ਤੇਜੇ ਪੱਲੇ ਹੈ ਨਹੀਂ ਡੱਕਾ, ਮੈਂ ਨਾ ਕਾਟੀ ਪਾ ਲੈ, ਰਾਜ ਕਰੇਂਗੀ।
ਖੜ ਜਾ।
ਜਾਂ ਫਿਰ ਹੈ ਕੰਬਲੀ।
ਗਲ ਵੱਟਤਾ ਓਏ।
ਪੂਰਾ ਦੇ ਦੇ ਫਿਰ ਪਰਾਂ ਕੰਮ।
ਮੈਂ ਨਹੀਂ
ਦਾਰੂ ਖਾਣਾ ਕਿਤੇ ਤੋਂ ਖੁੰਡੇ ਖਾ ਲੈ। ਹਾਂ।
ਇਹ ਪਾਥੀਆਂ ਤਾਂ ਟਿਕਾ ਦੂੰਗਾ, ਗੱਲ ਕਰ ਕਰਨ ਵਾਲੀ।
ਨਾ ਤਾਂ ਤੇਰੇ ਚ ਕੱਢਣ ਪਾਉਣ ਨੂੰ ਹੈਗਾ ਕੁਛ, ਤੂੰ ਤਾਂ ਕੱਲਾ ਬੋਲਣ ਵਾਲਾਂਗਾ।
ਬੋਲਣਾ ਤਾਂ ਮਾਂ ਦੀ ਲੰਨ ਲੈਣੀ ਕਹਿੰਦੀ ਕੀ ਹੈ, ਇਹ ਖੜ ਜਾ। ਮੇਰੀ ਲੱਤ ਕੰਮ ਕਰਦੀ ਹੁੰਦੀ ਨਾ ਮੇਰੇ ਥਾਲੇ ਦੀ ਏ, ਗੋਡੇ ਤੇ ਬਿਠਾ ਕੇ ਝੂਟੇ ਦਿੰਦਾ। ਨਾ ਨਾ, ਮੇਰੀ ਗੱਲ ਸੁਣ, ਐਨੇ ਹਰਖ ਚ ਮਾਰਦੀਆਂ ਪਾਥੀਆਂ ਭੋਰਨੀਆਂ ਇਹ।
ਹਰਖ ਚ ਤੇਰੀਆਂ ਮਾਵਾਂ ਇਹ ਉਹ ਕਰਦੀਆਂ, ਝਾੜਦੀਆਂ ਇਹਨਾਂ ਨੂੰ।
ਐ ਝਾੜੀ ਦੀਆਂ ਕੋਈ।
ਹਾਂ।
ਲੱਗਾ ਨਾਲ।
ਬਸ ਪਰੇ ਵਗ ਜਾ।
ਹੈਂ?
ਪਰੇ ਵਗ ਜਾ ਤੂੰ ਤਾਂ।
ਨਹੀਂ, ਮੈਂ ਨਹੀਂ ਜਾਂਦਾ, ਦੇਖਾਂ ਮੈਂ ਕਹਿ ਜਾ, ਫਿਰ ਤੂੰ ਕਹੇਂਗੀ ਵੀ ਨਾਲ ਨਹੀਂ ਲੱਗਿਆ ਬਾਈ।
ਮੈਂ ਤੈਨੂੰ ਕਿਹਾ?
ਹੂੰ?
ਮੈਂ ਤੈਨੂੰ ਕਿਹਾ ਕੁਛ?
ਤੇਜਾ ਕਿੱਧਰ ਗਿਆ?
ਹਾਂ।
ਤੇਜਾ।
ਤੇਜਾ ਇੱਥੇ ਹੀ ਫਿਰਦਾ ਹੂ ਤੇਜਾ ਵੀ।
ਹੈਂ?
ਤੇਰੇ ਵਰਗਾ ਤੇਜਾ ਗਾ।
ਮੰਨ ਜਾ ਗੱਲ ਮੇਰੀ ਤੂੰ।
ਸਾਰੇ ਕੱਲੇ ਖਾਣ ਸੂਰੇ ਲੱਗੇ ਹੋਏ ਆ ਰੋਡੇ ਮੈਨੂੰ। ਕੰਮ ਧੰਦੇ ਵਾਲਾ ਤਾਂ ਕੋਈ ਹੈ ਨਹੀਂਗਾ।
ਤੇਜੇ ਪੱਲੇ ਹੈ ਨਹੀਂ ਡੱਕਾ, ਮੈਂ ਨਾ ਕਾਟੀ ਪਾ ਲੈ, ਰਾਜ ਕਰੇਂਗੀ।
ਖੜ ਜਾ।
ਜਾਂ ਫਿਰ ਹੈ ਕੰਬਲੀ ਲੈ।
ਗਾਟੀ ਪਾਵਾਂ ਕਿ ਸਰਜੂ ਤੇਰਾ?
ਹੈਂ?
ਗਾਟੀ ਪਾਵਾਂ ਕਿ ਸਰਜੂ ਤੇਰਾ?
ਲੈ ਨਾ ਪਾ, ਆਪਾਂ ਨੂੰ ਕੀ ਲੋੜ ਆ ਫਿਰ?
ਇਹੀ ਨਹੀਂ ਲੈ ਲੋਟ ਆਉਂਦਾ ਵਿੰਗੀਆਂ ਜਿਹੀਆਂ ਲੱਤਾਂ ਵਾਲਾ।
ਨਹੀਂ ਲੱਤ ਮੌਕੇ ਤੇ ਤਾਂ ਸਿੱਧੀ ਹੋ ਜਾਂਦੀ ਹੈ ਕੰਬਲੀਏ।
ਚੱਜ ਦਾ ਨਾ ਹਾਲ ਦਾ। ਹੋ ਜਾਂਦੀ ਹੈ ਮੌਕੇ ਤੇ ਸਿੱਧੀ ਤੇਰੀ।
ਲੈ ਲੱਤ।
ਲੱਤ। ਤੂੰ ਪਰੇ ਵਗ ਜਾ, ਮੈਂ ਤੈਨੂੰ ਦੱਸਾਂ ਲੜਾਈ ਹੋ ਜੂ ਇੱਥੇ।
ਲੈ ਮੈਂ ਤਾਂ ਇੱਥੇ ਆਪਣੇ ਮੰਜੇ ਤੇ ਵਗ ਜਾਣਾ।
ਬੇਕਰਤੂਤਾ।
ਤੂੰ ਵਗ ਜਾ।
ਤਾਂ ਹੀ ਤਾਂ ਕੋਈ ਤੇਰਾ ਰਿਸ਼ਤਾ ਨਹੀਂ ਕਰਦਾ। ਜੇ ਚੱਜ ਹਾਲ ਦਾ ਹੋਵੇਂ ਤੇਰਾ ਰਿਸ਼ਤਾ ਨਾ ਹੋ ਜੇ।
ਤੈਨੂੰ ਕਿਹਾ ਤੂੰ ਆਪਦਾ ਥਾਲੀ ਨਾ ਕਰਾ ਦੇ, ਮੰਨਦੀ ਆ ਕੋਈ ਮੇਰੀ?
ਕਰਾਵਾਂਗੇ ਸਰਜੂ ਤੇਰਾ।
ਤੇ ਜੇ ਥਾਲੀ ਨਾ ਕਰਾ ਦੇ।
ਕਰਾ ਦੇ।
ਵਧੀਆ ਗੁਲਗੁਲੇ।
ਉਹਨੇ ਕੀ ਕਰਾਉਣਾ ਤੇਰੇ ਤੋਂ?
ਹੈਂ?
ਉਹਨੇ ਕੀ ਕਰਾਉਣਾ ਤੇਰੇ ਤੋਂ?
ਉਹਨੇ?
ਹਾਂ।
ਖੜ ਜਾ ਕੇ ਮੈਂ ਤੈਨੂੰ ਦੇਖੂੰਗਾ।
ਉਹਨੂੰ ਕੋਈ ਬੰਦਿਆਂ ਨਾਲ ਘੱਟ ਹੈ?
ਮੇਰੇ
ਤੇਰੇ ਨਾਲ ਕਰਾਊ, ਬੁੜੇ ਨਾਲ, ਸੜੇ ਨਾਲ। ਮਣ ਮਣ ਮਾਰਦੀ ਹੈ ਤੇਰੇ ਚ
ਲੋੜ ਤਾਂ ਤੈਨੂੰ ਪਊਗੀ। ਫਿਰ ਕਹੇਂਗੀ ਸਾਬਣ ਲਿਆਉਣੇ, ਸਾਬਣ ਨਹਾਉਣ ਵਾਲਾ ਕੰਜਰ ਦੀ ਮੈਂ ਹੀ ਲਿਆ ਕੇ ਦਿੰਦਾ। ਉਹ ਤਾਂ
ਮੇਰੀ ਗੱਲ ਸੁਣ ਲੈ, ਜੇ ਆਈਂ ਕੰਮ ਰਿਹਾ, ਜਾਂ ਤਾਂ ਅੱਡ ਹੋ ਜਾ, ਜਾਂ ਮੈਂ ਤੈਨੂੰ ਦੱਸਾਂ ਵਿਆਹ ਵੀ ਕਰਾ ਲਾ ਆਪਦਾ।
ਵਿਆਹ ਤਾਂ ਫਿਰ ਤੂੰ ਕਰਾ ਜਾਂ ਤਾਂ।
ਮੈਂ ਕਿੱਥੋਂ ਕਰਾ ਦਾਂ, ਮੈਂ ਕਿੱਥੋਂ ਅੱਗ ਲਾ ਦਾਂ ਲਿਆ ਮੈਂ ਤੈਨੂੰ?
ਨਹੀਂ, ਰਿਸ਼ਤਾ ਤਾਂ ਭਾਲ।
ਗੱਲ ਸੁਣ ਲੈ ਮੇਰੀ।
ਹਾਂ।
ਜੇ ਤਾਂ ਮੈਨੂੰ 2 ਲੱਖ ਰੁਪਈਆ ਦੇ ਦੇਂਗਾ ਕੱਲ ਨੂੰ।
ਲੱਖ ਭਾਵੇਂ 5 ਲੈ ਲਈ।
ਬਸ ਫਿਰ ਤੇਰਾ ਕੱਲ ਨੂੰ ਲਿਆ ਦੂੰ ਤੀਵੀਂ।
ਫਿਰ ਐਂ ਕਰ।
ਹਾਂ।
ਤੀਵੀਂ ਦੀ ਮਰ ਬੰਦ 2 ਲੱਖ ਰੁਪਈਆ ਹੋਰ ਪਾ ਲੈ, ਪੂਰਾ 8 ਲੱਖ ਲੈ ਲਈ, ਤੂੰ ਹੀ ਕਰਾ ਲੈ।
ਲੈ ਓਹੋ, ਤੂੰ ਗੱਲਾਂ ਕਹੇ ਜੀ ਕਰਦਾ, ਤੂੰ ਉਹੀ ਗੱਲ ਹੈ।
ਲੈ ਫਿਰ ਉਹ ਗੱਲ ਹੈ ਇੱਕ।
ਮੈਂ ਨੀ ਮੂੰਹ ਨੀ ਕਰਦੀ ਤੇਰੇ ਨਾਲ, ਨਾ, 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 ਜਮੀ ਨੀ।
ਫਰਾਰ ਹੋ ਜਾਂਗੇ, ਤੇਜੇ ਕੋਲੇ ਕੀ ਭਾਲਦੀ ਆਂ?
ਤੇਜੇ ਕੋਲ ਤਾਂ ਕੁਛ ਨਹੀਂ ਭਾਲਦੀ, ਜੇ ਤੂੰ 2 ਲੱਖ ਰੁਪਇਆ ਮੈਨੂੰ ਦੇਤਾ, ਤੇਰਾ ਨਾਲ ਦੀ ਨਾਲ ਰਿਸ਼ਤਾ ਕਰਾ ਦੂੰ।
ਹਾਂ। 2 ਲੱਖ ਦੀ ਮੁੱਲ ਦੀ ਲਿਆਉਂ ਮੈਂ, ਬੁੰਡ ਮਾਰਦਾ ਤੇਰੀ।
ਹਾਂ ਹਾਂ, ਜਾਣਦਾ ਕੱਲਾ ਬਸ ਬੇਕਰਤੂਤਿਆ, ਹੋਰ ਤਾਂ ਕੋਈ ਤੇਰੇ ਕੋਲ ਲੱਖਣ ਨਹੀਂ ਹੈਗਾ ਤੈਨੂੰ।
ਨਹੀਂ ਫਿਰ 2 ਲੱਖ ਦੇ 30, 15, 20 ਹਜ਼ਾਰ ਦੀ ਮੁੰਦਰੀ ਪਾ ਦੂੰ ਲੈ ਫਿਰ।
ਜਿਹੜੀ ਬਾਹਰੋਂ ਆਊਗੀ, ਕੋਈ ਮੁੱਲ ਦੀ ਆਊਗੀ, ਉਹ ਤਾਂ ਹੋਊਗੀ ਵਰਤਿਆ ਹੋਇਆ ਪੀਸ।
ਹਾਂ। ਹਾਂ।
ਜਿਹੜਾ ਮੈਂ ਭਾਲ ਕੇ ਦਊਂ, ਉਹ ਭਾਲ ਲੂੰਗੀ ਤੇਰੇ ਵਾਸਤੇ ਅਨਟੱਚ ਪੀਸ। ਕਿੰਨਾ ਫਰਕ ਹੈ? ਹਾਂ।
ਨਹੀਂ, ਪੀਸ ਨਹੀਂ ਲੈਣੇ ਮੈਂ, ਲਚਕੀ ਲੈਣੀ ਆ।
ਪੀਸ ਹੀ ਹੁੰਦੇ ਨੇ ਉਹ।
ਅੱਛਾ।
ਹਾਂ।
ਚੱਲ ਫਿਰ ਠੀਕ ਹੈ ਗੱਲ।
ਗੱਲ ਸੁਣ ਲੈ ਮੇਰੀ।
ਕਰ ਲੈ ਗੱਲ ਫਿਰ ਕਿਸੇ ਨਾਲ।
ਹੈ?
ਕਰ ਲੈ ਗੱਲ, ਕਰਾ ਦੇ।
ਕਰਾ ਦੂੰਗੀ, ਮੇਰੀ ਭੂਆ ਆ ਗਈ।
ਹਾਂ।
ਭੂਆ ਰਿਸ਼ਤੇ ਕਰਾਉਂਦੀ ਐ।
ਅੱਛਾ।
ਬਾਹਰੋਂ ਲਿਆਉਂਦੀ ਐ ਕੁੜੀਆਂ।
ਅੱਛਾ ਜੀ।
ਟੌਪ ਦੇ ਪੀਸ ਜਮਾਂ, ਗੋਰੇ ਚਿੱਟੇ, ਮੈਂ ਤਾਂ ਕੁਛ ਵੀ ਨਹੀਂ।
ਅੱਛਾ ਜੀ।
ਬਾਹਲੀਆਂ ਚੰਗੀਆਂ ਚੰਗੀਆਂ।
ਟੱਕਰਾ।
ਤਾਂ ਹੀ ਕਹਿੰਨੀ ਆ 2 ਲੱਖ ਰੁਪਇਆ ਮੈਨੂੰ ਦੇ ਦੇ।
ਹਾਂ।
ਤੇ ਨਾਲ ਦੀ ਨਾਲ ਕਰਾ ਦੂੰ।
ਫਿਰ ਹੈ ਕਾ ਟਰੈਕਟਰ ਵੇਚ ਦੇਣਾ ਮੌਕੇ ਤੇ ਰੁਪਈਏ।
ਟਰੈਕਟਰ ਨੀ ਕੋਈ ਵੇਚਣਾ ਨਹੀਂ, ਜਿਹੜੇ ਆਪਦੇ ਅਕਾਊਂਟ 'ਚ ਪੈਸੇ ਆ ਉਹ ਕਢਾ ਲਾ।
ਮੇਰੇ ਤਾਂ ਕੁੱਲ ਮਿਲਾ ਕੇ 35 ਰੁਪਈਏ ਅਕਾਊਂਟ 'ਚ।
ਬਸ ਵੇ ਰਹਿਣ ਦਾ ਕਰ, ਗੱਪ ਮਾਰੀ ਜਾਂਦਾ ਸਾਰਾ ਦਿਨ, ਕੀੜੇ ਪੈ ਕੇ ਮਰੇਂਗਾ, ਗੱਪ ਮਾਰਦਾ ਸਾਰਾ ਦਿਨ ਤੂੰ।
ਲੱਤ ਖੜ ਗਈ ਭੈਣ ਚੋਦ ਦੀ, ਮਾਲਸ਼ ਕਰ ਦੇ ਮਾੜੀ ਮੋਟੀ।
ਮਾਲਸ਼ ਕਰੇ ਤੇ ਤਾਂ ਹੀ ਤਾਂ ਕਹਿਨੀ ਆ, ਜੇ ਮਾਲਸ਼ ਕਰਾਵੇਂਗਾ ਉਹੀ ਗੱਲ, ਜੇ ਤੂੰ ਤੀਵੀਂ ਲਿਆਂਦੀ ਆਪੇ ਮਾਲਸ਼ ਕਰਿਆ ਕਰੂ।
ਅੱਛਾ।
ਕੁਛ ਮਰਜ਼ੀ ਕਰਾਈ ਜਾਈਂ ਉਹਦੇ ਤੋਂ।
ਕੁਛ ਮਰਜ਼ੀ?
ਹਾਂ।
ਅੱਛਾ, ਬੱਚੀ ਦੂਜਾ ਕੰਮ ਵੀ।
ਦੂਜਾ ਕੰਮ ਕਿਵੇਂ?
ਵੀ ਕੀ ਦਿੰਦਾ?
ਉਹ ਤਾਂ ਹੁਣ ਪਤੀ ਆ ਹੁਣ ਤੈਨੂੰ।
ਆਏ।
ਸਵਾਦ ਤੂੰ ਲੈਣਾ ਗੱਲਾਂ ਦੇ।
ਸਵਾਦ ਕਾਹਦੇ ਲੈਣਾ, ਮੈਂ ਤਾਂ ਉਹ ਗੱਲ ਕਰਦਾ।
ਹਾਂ।
ਪਰ ਐਂ ਕਰ।
ਹਾਂ।
ਤੇ ਤੇਜੇ ਨਾਲ ਵੀ ਗੱਲ ਕਰਨਾ ਫਿਰ ਕਿਤੇ ਉਹ ਇਤਰਾਜ਼ ਕਰੇ।
ਤੇਜਾ ਤਾਂ ਮੇਰੀ ਮੁੱਠੀ 'ਚ ਹੀ ਆ।
ਅੱਛਾ।
ਤੇਜੇ ਦੀ ਤਾਂ ਤੂੰ ਭੋਰਾ ਪਰਵਾਹ ਨਾ ਕਰ।
ਅੱਛਾ।
ਜਿਹੜੀ ਗੱਲ ਮੈਂ ਕਹਿਤੀ, ਬਸ ਉਹੀ ਗੱਲ ਹੋ ਜੂਗੀ।
ਹਾਂ। ਪੱਕੀ ਜਮਾ?
ਜਮਾ ਪੱਕੀ।
ਚੱਲ ਤੇਜੇ ਨੂੰ ਤਾਂ ਕਰਦੇ ਆਪਾਂ ਰਾਏ ਬੜੀ।
ਹਾਂ।
ਤੇਜੇ ਨੂੰ ਤੂੰ ਕਹਿ ਦੀ ਵੀ ਬਾਈ ਦਾ ਰਿਸ਼ਤਾ ਕਰਾ, ਉਹ ਇਤਰਾਜ਼ ਜਿਹਾ ਕਰਦਾ ਮਾੜਾ ਜਿਹਾ।
ਕਰਦਾ ਇਤਰਾਜ਼, ਜਦੋਂ ਮੈਂ ਸਹੀ ਆ, ਜਦੋਂ ਮੈਂ ਕਹੀ ਜਾਨੀ ਆ।
ਹਾਂ।
ਬਸ ਤੂੰ ਗੱਲ ਨਾ ਕਰੀਂ ਕਿ ਤੇਜੇ ਨੂੰ ਕਲੇ ਕਿ ਇਹਨੂੰ 2 ਲੱਖ ਰੁਪਇਆ ਦਿੱਤਾ।
ਨਾ, ਤੇਜੇ ਨਾਲ ਨਹੀਂ ਗੱਲ ਆਪਾਂ ਕਰਦੇ।
ਕਾਮਲਿਆ, ਲੋਕ ਤਾਂ ਲੱਖਾਂ ਕਰੋੜਾਂ ਚੱਕੀ ਫਿਰਦੇ ਆ ਰਿਸ਼ਤੇ ਵਾਸਤੇ।
ਅੱਛਾ।
ਤੀਵੀਂ ਨਹੀਂ ਮਿਲਦੀ ਅੱਜ ਦੇ ਯੁੱਗ 'ਚ।
ਵਾਹ ਜੀ ਵਾਹ।
ਕੁੜੀਆਂ ਤਾਂ ਸਾਰੀਆਂ ਕੈਨੇਡਾ ਟੱਪ ਗਈਆਂ।
ਅੱਛਾ।
ਹਾਂ, ਇੱਥੇ ਕੀ ਰਹਿ ਗਿਆ? ਕੁਛ ਨਹੀਂ।
ਇੱਥੇ ਤਾਂ ਫਿਰ ਤੂੰ ਰਹਿ ਗਈ ਫਿਰ ਕੱਲੀ।
ਮੈਂ ਕਿਉਂ ਰਹਿ ਗਈ? ਤਾਂ ਹੀ ਤਾਂ ਕਹਿੰਨੀ ਆ, ਜੇ ਤਾਂ ਰਿਸ਼ਤਾ ਕਰਾਉਣਾ ਹੈ, 2 ਲੱਖ ਰੁਪਇਆ ਦੇ ਦੇ, ਮੈਂ ਕਰਾ ਦੂੰਗੀ।
ਐਂ ਕਰ।
ਨਹੀਂ ਫਿਰ ਹੁਣ ਤਾਂ ਕੁੜੀਆਂ ਨੂੰ ਵਾਧੂ ਰਿਸ਼ਤੇ ਮੈਨੂੰ ਕਹਿੰਦੇ ਆ, 4-4 ਲੱਖ ਰੁਪਏ ਚੱਕੀ ਫਿਰਦੇ ਆ ਮੇਰੇ ਮਗਰ ਤਾਂ।
5-4 ਮਹੀਨਿਆਂ ਦੀ ਧਾਰ ਤੇ ਦੇਖ ਲੈ ਜੇ ਫੋ ਪੈਂਦਾ।
ਉਧਾਰ ਦੂਰ ਤੇ ਨਹੀਂ ਕੰਮ ਚੱਲਦਾ, ਤੂੰ ਉਧਾਰ ਜਦੋਂ ਨੂੰ ਉਧਾਰ, ਉਹੀ ਗੱਲ, ਤੂੰ ਕਬਾੜ ਬਣਾ ਦੇਂਗਾ ਸਾਰਾ ਕੁਛ।
ਨਾ ਨਾ, ਜੇ ਮੈਂ ਤੈਨੂੰ ਰੁਪਈਏ ਨਾ
ਤੂੰ ਮੌਕੇ ਤੇ ਛੱਡ ਦੇ, ਉਹੀ ਗੱਲ, ਮੈਂ ਪੈਸੇ ਕਿੱਥੋਂ ਭਰੂੰ ਇੰਨੇ?
ਨਹੀਂ, ਜੇ ਮੈਂ ਰੁਪਈਏ ਨਾ ਦਿੱਤੇ, ਆਪਦੀ ਵਾਪਸ ਮੋੜ ਕੇ ਲੈ ਜਾਓ।
ਅੱਛਾ, ਫਿਰ ਉਹ ਗੱਲ ਨਹੀਂ ਨਾ ਰਹਿਣੀ।
5-4 ਦਿਨ ਰੱਖ ਕੇ ਦਬਲ ਦਿਆਂਗੇ, ਭਾਵੇਂ ਦਾ ਡੰਡਾ ਹੀ ਹੋਵੇ।
ਕੀ ਕਹਿਣਾਗਾ?
ਹੈਂ?
ਕੀ ਕਹਿਣਾ?
ਨਹੀਂ, ਮੈਂ ਕਿਹਾ ਜੇ ਵਧੀਆ ਹੋਵੇ ਤਾਂ ਫੇਰ ਹੀ ਹੈ ਨਾ।
ਨਾ ਨਾ ਨਾ, ਮੈਨੂੰ ਨਹੀਂ ਪਤਾ।
ਚੱਲ ਤੇਰੀ ਮਰਜ਼ੀ ਆ ਫਿਰ ਗਾਹਾਂ।
ਮੈਂ ਤਾਂ ਕੀ ਹੈ, ਮੈਂ ਤਾਂ ਕਿ ਚੱਲ ਤੇਰਾ ਘਰ ਬੰਨਿਆ ਜਾਊਗਾ, ਰਿਸ਼ਤਾ ਕਰਾ ਦਿੰਨੀ ਆ, ਹੈਂ। ਬਲਕਰ ਹੈ ਨਹੀਂ ਤੇਰੀ ਕਰਤੂਤ।
ਮੈਂ ਤੇਜੇ ਨਾਲ ਵੀ ਗੱਲ ਕਰ ਲੈ ਨਾ ਬਾਈ ਨਾਲ।
ਤੇਜੇ ਨਾਲ ਗੱਲ ਕਰਨੀ ਆ, ਫਿਰ ਮੇਰੇ ਨਾਲ ਗੱਲ ਨਾ ਕਰ।
ਕਿਵੇਂ?
ਨਾ ਤੇਜੇ ਕੋਲੇ ਗੱਲ ਤਾਂ ਇਹ ਜਾਣੀ ਨਹੀਂ ਚਾਹੀਦੀ।
ਫਿਰ ਖਤਮਾ ਜੀ ਘਰ ਦਾ ਮਾਲਕ ਆ, ਉਹ ਵੀ ਅੱਧ ਦਾ।
ਅੱਧ ਦਾ ਮਾਲਕ।
ਹਾਂ।
ਤੂੰ ਮੈਨੂੰ ਚੋਰੀਓਂ ਚੋਰੀਓਂ 2 ਲੱਖ ਰੁਪਏ ਦੇ ਦੇ।
ਨਹੀਂ, ਚੋਰੀਓਂ ਚੋਰੀਓਂ ਜੇ ਤੂੰ ਦੇ ਦੇ ਮੈਨੂੰ।
ਕੀ ਦੇ ਦਾਂ?
ਤੀਵੀਂ ਲਿਆ ਕੇ, ਉਹ ਗੱਲ ਕਰਦਾ।
ਨਾ, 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 ਪੈਸੇ।
ਮੈਨੂੰ ਬਹੂ ਲਿਆ ਦੇ।
ਇੱਕ ਹੱਥ ਪੈਸੇ ਤੇ ਇੱਕ ਹੱਥ ਤੀਵੀਂ।
ਅੱਛਾ।
ਹਾਂ।
ਇਹ ਤਾਂ ਕੰਮ ਵੱਡਾ ਹੋ ਗਿਆ ਫਿਰ।
ਆਏਂ ਨਹੀਂ ਫਿਰ ਕੰਮ ਚੱਲਦਾ।
ਹੈਂ?
ਆਏਂ ਨਹੀਂ ਕੰਮ ਚੱਲਦਾ ਫਿਰ।
ਕੰਮ ਤਾਂ ਚਲਾਉਣਾ ਪਊ ਕਿਸੇ ਲੋਟ, ਅੱਗੇ ਭੈਣ ਚੋਦ ਦਾ ਵਿਆਹ ਨਹੀਂ ਕਰਾਉਂਦੇ।
2 ਲੱਖ ਰੁਪਏ ਨਾਲ ਕੀ ਹੋ ਜਾਊਗਾ? ਤੇਰਾ ਘਰ ਬੰਨਿਆ ਜਾਊਗਾ।
ਜੇ ਅੱਡ ਹੁੰਨਾ ਭੈਣ ਚੋਦ ਦੇ ਹੱਥ ਮੱਚਦੇ, ਰੋਟੀ ਨਹੀਂ ਪੱਕਦੀ, ਔਖਾ ਹੋ ਗਿਆ।
ਰੋਟੀ ਨਹੀਂ ਬਾਹਲੇ ਦਿਨ ਮਿਲਦੀ, 5-7 ਦਿਨ ਹੀ ਮਿਲੂ, ਮੈਂ ਤੈਨੂੰ ਦੱਸਾਂ।
ਮੈਂ ਤਾਂ ਬਾਈ ਨੂੰ ਦੱਸੂ, ਤੇਜੇ ਨੂੰ ਫਿਰ।
ਮਸਤ ਸ਼ਹਿਰ 'ਚ ਰਹਿਣ ਲੱਗ ਜਾਂਗੇ।
ਵੀ ਇਹ ਗਲਤ ਹੈ, ਦੱਸੂ ਮੈਂ ਉਹਨੂੰ ਵੀ ਗਲਤ ਹੈ।
ਕੌਣ?
ਤੂੰ।
ਮੈਂ ਕਿਹੜਾ ਪਾਸਾ ਮੇਰਾ ਗਲਤ ਹੈ?
ਤੇ ਉਹਦੇ ਮੇਰੇ ਨਾਲ ਅੱਖ ਮਟੱਕਾ ਕਰਦੀ, ਮੈਂ ਸਾਰੀ ਗੱਲ ਦੱਸੂ ਫਿਰ।
ਲੈ, ਆਪਦੇ ਕੋਲੋਂ ਹੀ ਗੱਲਾਂ ਬਣਾਈ ਜਾਂਦਾ ਤੂੰ।
ਪਤਾ ਹੀ ਹੈ ਮੈਨੂੰ, ਲੈ, ਹੁਣ ਇੱਥੇ ਮੇਰੇ ਕੋਲੇ ਕੀ ਸੈਂਗਣ ਫੜਦੀਆਂ ਜਿਹੜੇ ਲੋਟ ਸਵਾਦ ਲਈ ਜਾਂਦੀ ਹੈ, ਮਤਲਬ ਤੂੰ ਦੂਜੇ ਨੂੰ ਮੰਨ ਜਾ ਗੱਲ।
ਹਾਂ, ਬਹਿ ਜਾ ਕਰ ਤੂੰ, ਬਹਿਬਤਾ ਨਾ ਕਰਿਆ ਕਰ।
ਨਹੀਂ, ਫਿਰ ਜੇਠ ਕੋਲੇ ਬੈਠਣ ਦਾ ਇੱਥੇ ਹੱਕ ਹੀ ਨਹੀਂ ਹੁੰਦਾ।
ਚੰਗਾ।
ਜੇ ਸਿਆਣੀ ਹੁੰਦੀ ਤਾਂ ਉੱਥੇ ਜਾਂਦੀ ਆਪਦਾ ਦੂਰ ਬਣੀ। ਬਹਿ ਜਾ, ਹੁਣ ਤਾਂ ਕੰਮ ਬਣ ਹੀ ਗਿਆ।
ਬਣ ਕੀ, ਬਸ ਰਹਿਣ ਦੇ, ਤੇਰੇ ਨਾਲ ਤਾਂ ਗੱਲ ਕਰਦਾ ਘੱਟ ਹੈ।
ਕਾਹਦਾ ਘੱਟ ਹੈ?
ਮੈਂ ਤਾਂ ਤੇਰੇ
ਕਿਵੇਂ ਆ, ਦੇਖ ਕਿਵੇਂ ਜੁੜੀ ਬੈਠੀ ਆ ਨਾਲ।
ਜੁੜੀ ਕੋਈ ਨਹੀਂ ਬੈਠੀ।
ਉਹ ਬਾਈ ਗੱਲਾਂ ਕਰਦੇ ਸੀ ਤਾਂ।
ਕਬੀਲਦਾਰੀ ਦੀਆਂ ਗੱਲਾਂ ਕਰਦੇ ਸੀ ਅਸੀਂ ਤਾਂ।
ਮੇਰੇ ਹੁੰਦੇ ਤਾਂ ਗਲ ਪਈ ਜਾਂਦੀ ਰਹਿੰਦੀ ਆ, ਦੇਖ ਕਿਵੇਂ ਮਿੱਠੀਆਂ ਮਾਰੀ ਜਾਂਦੀ ਆ।
ਨਾ, ਨਾ, ਮਿੱਠੀ ਤਾਂ ਦਿੱਤੀ ਨਹੀਂ ਖਤਮਾ।
ਆਹੋ, ਕੀ ਗੱਲਾਂ ਕਰਦੇ ਸੀ?
ਹੈਂ?
ਕੀ ਗੱਲਾਂ ਕਰਦੇ ਸੀ?
ਇਹ ਤਾਂ ਊਂ ਕਹਿੰਦੀ ਸੀ ਵੀ ਮਤਲਬ ਆਪਣੇ ਆਹ ਕੋਠੇ ਜੇ ਪੁਰਾਣੇ ਜੇ ਨਵੇਂ ਪਾ ਲਈਏ। ਮੈਂ ਕਿਹਾ ਤੇਜੇ ਨਾਲ ਕਰੂੰ, ਬਾਈ ਨਾਲ ਗੱਲ।
ਇਹ ਕਹਿੰਦਾ, ਮੈਂ ਦੇ ਦੂੰ ਕੁਛ ਪੈਸੇ, ਕਹਿੰਦਾ, ਮੈਂ ਕਿਹਾ ਕੁਛ ਅਸੀਂ ਪਾ ਲਾਂਗੇ ਜੇ ਆਪਾਂ
ਇਹ ਕਹਿੰਦੇ 2 ਕੁ ਲੱਖ ਚ ਕੰਮ ਨਿਬੜ ਜੂ।
ਹਾਂ।
ਹਾਂ।
ਇਹ ਤੇਰੇ ਨਾਲ ਰਾਏ ਕਰਦਾ ਸੀ ਇਹ?
ਹਾਂ, ਮੇਰੇ ਨਾਲ।
ਅੱਛਾ, ਊਂ ਤਾਂ ਇਹਨੂੰ ਮੇਰੇ ਹੁੰਦੇ ਤਾਂ ਗਾਲਾਂ ਛੱਡੀ ਜਾਂਦੀ ਰਹਿੰਦੀ ਆ ਤੇ ਮਗਰੋਂ ਇਹਨੂੰ ਲਵੇ ਲਾ ਲੈਣੀ ਹੈ।
ਕਿੱਥੇ, ਮੈਂ ਤਾਂ ਪਾਥੀਆਂ ਉਹ ਕਰੀ ਜਾਂਦੀ ਸੀਗੀ, ਇਹਨੇ ਮੈਨੂੰ ਸੱਦ ਲਿਆ।
ਹਾਂ, ਇੱਥੇ ਬਹਿ ਗਈ ਵਿਚਾਰੀ, ਹੋਰ ਆਪਾਂ
ਹੋਰ। ਤੂੰ ਤਾਂ ਗਲਤ ਰਹਿ ਜਾਣਾਗਾ।
ਇਹਨੇ ਸੱਦ ਲਿਆ ਸੀ ਕਿ ਤੂੰ ਸੱਦ ਲਿਆ ਸੀ?
ਵੇ ਆਹ ਦੇਖ ਸਾਹਮਣੇ ਪਾਥੀਆਂ ਲੋਟ ਕਰੀ ਜਾਂਦੀ ਸੀ, ਇਹਨੇ ਮੈਨੂੰ ਸੱਦ ਲਿਆ, ਕਹਿੰਦਾ ਆ ਜਾ ਭਾਬੀ ਰਾਏ ਕਰ ਲੈਨੇ ਆ।
ਹਾਂ।
ਜੇ ਤੈਨੂੰ ਨਹੀਂ ਚੰਗੀ ਲੱਗਦੀ ਉਧਰ ਵਗ ਜਾਨੀ ਆ ਮੈਂ।
ਤੂੰ ਰਾਏ ਕਰਨ ਲੱਗ ਗਈ।
ਹਾਂ।
ਆ ਜਾ ਪਰ।
ਹੋਰ ਤੂੰ ਕੀ ਕਰਨਾ ਸੀਗਾ? ਮੇਰੇ ਹੁੰਦੇ ਤਾਂ ਜੋਕ ਵਾਂਗੂ ਚਿੰਬੜਦੀ ਐ ਇਹਨੂੰ।
ਨਹੀਂ ਬਾਈ, ਉਹ ਗੱਲ ਨਹੀਂ ਹੈ।
ਬਾਹਲੀ ਨਾ ਗੱਲ ਜੀ ਨਾ ਵਧਾ, ਪਾਥੀ ਨਾ ਇੱਧਰ ਨੂੰ ਆਊ।
ਵਾਲੀ ਆ, ਤੈਨੂੰ ਆਇਆ ਵੀ ਹੁਣ ਦੂਜੇ ਲੋਟ।
ਬਸ ਬਾਈ, ਤੂੰ ਵੀ ਮਕੰਦ ਬਹਿ ਜਾ ਟਿਕ ਕੇ।
ਨਹੀਂ, ਮੈਨੂੰ ਤੂੰ ਐਂ ਦੱਸ ਗੱਲ।
ਮੈਨੂੰ ਦੀਂਹਦਾ ਤੂੰ ਬਹੁਤ ਲੁੱਚਾ ਬੰਦਾ ਗਾ।
ਤੇਰਾ ਮਤਲਬ ਡਿਸਟ੍ਰੀਬਿਊਟਰ ਕੰਮ ਛੱਡ ਗਿਆ ਮੇਰਾ, ਬੜਾ ਮੋਜਾ ਕਰਦੀ ਹੈ। ਹੈਂ?
ਤੂੰ ਹੋਰ ਨਾ ਮੈਥੋਂ ਸੁਣ ਲਈ ਕਿਤੇ, ਖੁੰਡੇ ਖਾ ਲੈ।
ਤੂੰ ਗੱਲ ਕਰਦਾ ਗੱਲ।
ਹਾਂ, ਗੱਲ ਕਰਦਾਗਾ।
ਨਹੀਂ, ਮੈਂ ਤਾਂ ਨਾ ਅੱਛਾ।
ਕੋਈ ਚੱਜ ਦੀ ਗੱਲ ਹੈਗੀ ਆ ਤੇਰੇ ਕੋਲੇ ਕੋਈ?
ਜੇ ਤੂੰ ਗੁੱਸਾ ਨਾ ਕਰੇ, ਬੜੀ ਅੱਛੀ ਗੱਲ ਦੱਸ ਦਿਆਂ ਜੀ ਤੈਨੂੰ।
ਦੱਸ ਕੀ ਕਹਿਣਾ?
ਇਹ ਮਤਲਬ ਤੇਰੇ ਘਰ ਦੀ ਹੂ ਗਲਤ, ਮੰਨ ਜਾ ਗੱਲ ਇਹਨੂੰ।
ਕੀ ਕਹਿਣਾਗਾ?
ਤੇਰੀ ਭੈਣ ਦੇ ਲੰਨ ਦੇ ਜਾਂ ਤੇ ਕੀ ਮਾਰਿਆ ਵਾ?
ਪਾਥੀ ਮਾਰੀ ਐ। ਤੂੰ ਗੱਲਾਂ ਬਣਾਉਣਾ।
ਗੱਲਾਂ ਕਾਹਦੀਆਂ ਬਣਾਉਣਾ?
ਤੂੰ ਮਾਰਦਾ ਫਿਰ ਪੁੱਠਾ ਕਿਉਂ ਬੋਲਦਾ ਤੂੰ?
ਤੇ ਮੈਂ ਤਾਂ ਗੱਲ ਕਰਦਾ ਹੂੰ ਫਿਰ।
ਕੀ ਗੱਲ ਕਰਦਾਗਾ?
ਮੈਨੂੰ ਉੱਚਾ ਸੁਣਦਾ, ਤੂੰ ਇਹਨੂੰ ਕਹੀ ਜਾਂਦਾ ਕਿ ਤੇਰੇ ਘਰ ਦੀ ਗਲਤ ਆ।
ਲੈ ਊਂ ਗੱਲ ਕਰਦਾ।
ਜੇ ਮੈਂ ਤੇਰੇ ਨਾਲ ਹੱਸ ਕੇ ਦੋ ਗੱਲਾਂ ਕਰ ਲਵਾਂ, ਥੋੜੀ ਮੈਂ ਗਲਤ ਆਂਗੀ।
ਲੈ ਇੱਕ ਵਾਰੀ ਹੱਸੀ ਤੇ
ਹਾਂ, ਤੇਰੇ ਚ ਕਾਣ ਕੰਡਾ ਨਹੀਂ ਨਪੁੱਤਿਆ, ਤੇਰੇ ਚ ਕਾਣ ਕੰਡਾ ਨਹੀਂ, ਗੱਡ ਦੇ ਇਹਨੂੰ ਇੱਥੇ ਪਰੇ ਦੇ।
ਪਹਿਲਾਂ ਹੀ ਦੱਸ ਤਾਂ ਹੈ ਨਹੀਂ ਇਹਨੇ।
ਹਾਂ, ਕੱਢ ਦੇ ਇਹਦੀ ਗਰਦ ਇਹਦੀ।
ਤੂੰ ਕੀ ਮਾੜਾ ਦੇਖ ਲਿਆ?
ਨਹੀਂ, ਜੇ ਕਣਕ ਨਾ ਤੇਰੀ ਗਰਦ ਕੱਢੂ, ਮੇਰੀ ਕਾਹਦੀ ਕੱਢੂ?
ਮੈਂ ਕਢਾ ਦੂੰ ਤੇਰੀ ਗਰਦ, ਕਢਾ ਦੂੰਗੀ।
ਕਾਹਦੀ ਕਢਾ ਦੇਂਗੀ?
ਪਾ ਕੇ ਮਿੱਟੀਆ ਤੇਲ, ਮੈਂ ਤਾਂ ਕਹਿੰਦੀ ਲਾ ਦੇ ਇਹਨੂੰ ਅੱਗ ਪਰੇ।
ਹਾਂ ਕਰ
ਜਿਉਂਦੇ ਨੂੰ ਲਾ ਦੇ ਅੱਗ ਪਰੇ।
ਸਾਰਾ ਕੁਝ ਮਚਾ ਦੀ, ਬਸ ਇੰਨੀ ਕੁ ਚੀਜ਼ ਛੱਡ ਦੀ।
ਉਹ ਕੀ ਅਸੀਂ ਅਚਾਰ ਪਾਉਣਾ, ਉਹ ਵੀ ਆਪਦੀ ਨਾਲ ਹੀ ਮਚਾ ਲਈ।
ਨਹੀਂ, ਧਰ ਲਈ ਡੱਬੇ 'ਚ ਪਾ ਕੇ, ਵੇਖ ਵੇਖ ਜੀ ਲੱਗਿਆ ਨਾ।
ਹਾਂ, ਤੇਰੇ ਭਰਾ ਨੂੰ ਦੇ ਦੀ, ਤੇਰੇ ਭਰਾ ਦਾ ਜੀ ਲੱਗ ਜਾ ਕਰੂ।
ਵਗ ਜਾ ਤਾਂ ਉਹਨੇ ਬੋਲੀ ਜਾਊਗਾ।
ਉਹ ਨਹੀਂ।
ਇਹ ਤਾਂ ਆਪ ਸਵਾਦ ਲੈਂਦੀ ਆ।
ਮੈਂ ਕਿਹਾ ਤੇ ਸਵਾਦ ਲੈਣੀ, ਇਹਨੂੰ ਬੋਲਣ ਦੀ ਅਕਲ ਤਾਂ ਆਪ ਨੂੰ ਨਹੀਂ।
ਹਾਂ, ਇਹ ਤਾਂ ਹੈਗਾ ਜਿਹੋ ਜਿਹਾ ਹੈਗਾ ਗਾ।
ਹਾਂ।
ਸਵਾਦ ਤਾਂ ਦਿੰਦੀ ਨਹੀਂ ਖਸਮਾ, ਗੱਲ ਹੀ ਨਹੀਂ ਕਰਦੀ।
ਦੇਖ ਲਿਆ ਕਿੱਥੇ ਗੱਲਾਂ ਲੈ ਕੇ ਜਾਂਦਾ, ਮੈਂ ਤਾਂ ਹੀ ਹੈਰਾਨ ਆ ਇਸ ਬੰਦੇ ਦੇ।
ਮੈਥੋਂ ਹੋਰ ਕੀ ਕਰਨਾ ਇਹਨੇ?
ਜੇ ਚੱਜ ਹਾਲ ਦਾ ਹੁੰਦਾ ਇਹਦਾ ਰਿਸ਼ਤਾ ਨਾ ਹੋ ਜਾਂਦਾ।
ਨਾ ਹੋ ਜਾਂਦਾ ਇਹਦਾ ਤਾਂ।
ਹਾਂ।
ਤੂੰ ਨਹੀਂ ਹੋਣ ਦਿੱਤਾ ਮੇਰਾ ਰਿਸ਼ਤਾ।
ਹੁਣ ਹੋਣ ਵੀ ਨਹੀਂ ਦਿੰਦੀ, ਹੁਣ ਲਾ ਲਈ ਜ਼ੋਰ ਜਿੱਥੇ ਲਾਉਣਾ।
ਹੁੰਦਾ ਸੀ ਮੇਰੇ ਸਾਲੇ ਦੀ ਵਧ ਗਿਆ।
ਹੁਣ ਹੋਣ ਵੀ ਨਹੀਂ ਦਿੰਦੀ, ਮੈਂ ਤੈਨੂੰ ਦੱਸਾਂ।
ਭੜਕਦਾ ਫਿਰਦਾ।
ਚਾਚੀ ਗੇਬੋ ਕਰਾਉਂਦੀ।
ਜਿੱਦੇ ਮਿਲੀ ਮੈਂ ਤੈਨੂੰ ਦੱਸਾਂ।
ਹਾਂ।
ਬਸ ਉਹੀ ਮਿਲੂਗੀ।
ਕੀ ਮਿਲੂ?
ਸਮਝ ਜਾ ਤੂੰ ਬਸ।
ਬਸ ਉਹੀ ਲੈਣੀ ਆ ਆਪਾਂ ਹੋਰ।
ਉਹ ਨਹੀਂ।
ਹਾਂ।
ਦਹਾਜੂ ਹੀ ਮਿਲੂ ਕੋਈ ਤੈਨੂੰ, ਚੱਜ ਦੀ ਨਹੀਂ ਮਿਲਦੀ ਜੇ ਤੂੰ ਹੁਣ।
ਚੌਰਾ ਗੱਲਾਂ ਕਰਦਾ ਗਾ।
ਹਾਂ।
ਇਹ ਤਾਂ ਯਾਰ ਗਲ ਪੈਂਦੀ ਹੈ ਬਾਈ, ਤੇ ਹੈ ਨਹੀਂ ਜਨਾਨੀ ਕੰਮ
ਗਲ ਪੈਣ ਨੂੰ ਤੂੰ ਗੱਲਾਂ ਹੀ ਉਹੋ ਜਿਹੀਆਂ ਕਰਦਾ ਗਾ, ਹੋਰ ਕੀ।
ਮੈਂ ਤਾਂ ਤੁਹਾਨੂੰ ਸਮਝਾਉਣਾ ਵੀ ਆਪਦਾ ਵਧੀਆ ਰਹੀ ਜਾਣਾ।
ਮੈਂ ਤਾਂ ਆਖਿਆ ਕਾਹਨੂੰ ਪੜਦੇ ਚੱਕਣੇ ਆ, ਮੈਂ ਤਾਂ ਆਖਿਆ ਕਾਹਨੂੰ ਪੜਦੇ ਚੱਕਣੇ ਆ।
ਜ਼ਮੀਨ ਤੁਹਾਡੇ ਨਾਲ ਲੱਗ ਜੂ ਵਧੀਆ, ਮੈਂ ਤੁਹਾਡੇ
ਮੈਂ ਤਾਂ ਆਖਿਆ ਕਾਹਨੂੰ ਪੜਦੇ ਚੱਕਣੇ ਆ ਇਹਦੇ।
ਅੱਜ ਕੱਲ ਨਾ ਚੱਲਦਾ ਬਾਈ, ਪੰਜ ਸੱਤਾਂ ਜਵਾਕਾਂ ਚੋਂ ਇੱਕ ਜਵਾਕ ਵਿਆਹਿਆ ਜਾਵੇ।
ਹਾਂ।
ਬਸ ਉਹੀ ਜੁੱਤੀ ਦੀ ਨਿਸ਼ਾਨੀ ਰੱਖੇ, ਸਾਰਿਆਂ ਦਾ ਡੰਗ ਲਹੀ ਜਾਵੇ ਇੱਕ ਜਨਾਨੀ ਨਾਲ।
ਤੂੰ ਮੈਂ ਨਾ ਖਾ ਲਈ ਕਿਤੇ ਹੋਰ।
ਮੁੜ ਕੇ ਗਾਹਾਂ ਗਾਹਾਂ ਜ਼ਮੀਨ ਵਾਹ ਜਾਂਦੀ ਹੈ ਜਵਾਕਾਂ ਕੋਲੇ, ਕੰਬਲਿਆ ਛੜੇ ਦੀ ਜ਼ਮੀਨ ਜਵਾਕਾਂ ਨੂੰ ਆਉਂਦੀ ਹੈ।
ਹੋਰ ਹੋਰ, ਅਸੀਂ ਨਹੀਂ ਲੈਂਦੇ ਤੇਰੀ ਜ਼ਮੀਨ ਜਮੂਨ, ਸਾਨੂੰ ਤਾਂ ਲੋੜ ਨਹੀਂ ਹੈਗੀ।
ਮੈਂ ਤਾਂ ਤੁਹਾਡੀ
ਜ਼ਮੀਨ ਆ ਤੇਰੀ, ਅਸੀਂ ਅੱਗ ਲਾਉਣੀ ਐ। ਹੈਂ?
ਅੱਗ ਤਾਂ ਲਾ ਦੀ।
ਅਸੀਂ ਕੀ ਕਰਾਉਣਾ ਤੇਰੀ ਜ਼ਮੀਨ ਤੋਂ?
ਹਾਂ, ਮਲੰਗ ਲੈ।
ਅਸੀਂ ਤੇਰੀ ਜ਼ਮੀਨ ਤੋਂ ਕੀ ਕਰਾਉਣਾ ਗਾ? ਆਪਦੀ ਕੋਲੇ ਰੱਖ।
ਕਰਾਉਂਦੇ ਕੀ ਹੁੰਦਾ ਕਿ ਵੰਡ ਕੇ ਲੈਂਦੇ ਹੁੰਦੇ, ਉੱਥੇ ਪਈ ਰਹੂਗੀ, ਤੁਹਾਡੇ ਨਾਂ ਚੜ੍ਹ ਜੂ।
ਸਾਨੂੰ ਤਾਂ ਲੋੜ ਨਹੀਂ ਯਾਰ, ਤੂੰ ਮੈਥੋਂ ਹੋਰ ਨਾ ਕਿਤੇ ਧਨੇਸਰੀ ਲੈ ਲਈ।
ਤਲੇਸਰੀ ਦੇ ਦੇ ਤੂੰ ਪਹਿਲਾਂ ਤਾਂ। ਤਲੇਸਰੀ ਛੱਡ, ਮੈਨੂੰ ਆਹੀ ਦੇ ਦੇ।
ਮੇਰੇ ਤਾਂ ਪਾਥੀਆਂ ਚੱਕਣ ਨੂੰ ਜੀ ਵੀ ਨਹੀਂ
ਓਏ ਗੱਲ ਕਰਦਾ, ਗੱਲ ਕਰਦਾ ਯਾਰ, ਐ ਕਿਉਂ ਗਲ ਪੈਣਾ ਯਾਰ?
ਕਰਾਏਗਾ ਮੈਨੂੰ ਲੱਗਦਾ।
ਚੰਗਾ, ਬਾਹਲੀਆਂ ਲੜਾਈਆਂ ਨਾ ਕਰ, ਚੱਲ ਕੇਰਾਂ, ਐ ਨਹੀਂ ਪਤਾ ਕਿਹਦੇ ਤਾਈਂ ਲੋੜ ਪੈ ਜਾਂਦੀ।
ਚੌਰਾ।
ਚੱਲ ਆ ਜਾ ਕੇਰਾਂ।
ਭੈਣ ਚੋਦ ਦੀ ਛੂਟ ਹੀ ਬੜਾ ਟਾਇਰਾ ਕੀਟ ਦਾ ਪਾਉਂਦਾ।
ਦੇਖ ਲਾ, ਦੇਖ ਲਾ, ਮੈਂ ਤਾਂ ਐ ਹੈਰਾਨ ਆ, ਮੈਂ ਤਾਂ ਐ ਹੈਰਾਨ ਆ, ਹਲੇ ਵੀ ਨਹੀਂ ਟਿਕਦਾ। ਇੰਨੀ ਕੁੱਤੇ ਖਾਣੀ ਹੋ ਗਈ ਇਸ ਬੰਦੇ ਨਾਲ।
ਇਹਦੇ ਚ ਲੱਤਾਂ ਨਹੀਂ, ਹਜੇ ਵੀ ਨਹੀਂ ਹਟਦਾ ਗਾ।
ਨਾ ਨਾ, ਲੱਤਾਂ ਹੀ ਸਿਮੜਿਆ ਚ ਨੇ, ਉਹ ਚੀਜ਼ ਤਾਂ ਨਹੀਂ ਹੈ।
ਦੇਖ ਦੇਖ ਕਿਵੇਂ ਬੋਲਦਾ ਚੌਰਾ। ਆ ਜਾ ਚੱਲ ਗਏ।
ਗੱਲ ਕਰਦਾ, ਗਾਲੀ ਜੀ ਬੜਾ।
ਕਾਲੀ ਜੀਭ ਵਾਲਾ ਇਹ।
ਇਹ ਮਰੂਗਾ ਇਹ, ਕੀੜੇ ਪੈ ਕੇ ਮਰੇਗਾ, ਮੈਂ ਤੈਨੂੰ ਦੱਸਾਂ, ਕੀੜੇ ਪੈ ਕੇ ਤੂੰ।
ਹਾਂ, ਪੁੱਠਾ ਸਿੱਧਾ ਬੋਲਦਾ।
ਇੱਧਰ ਕੀ ਝਾਕਦਾ, ਦੇਖ ਲੈ। ਲੈ।
ਸੁਨੀਲ ਦਾ ਸੂਟ ਹੈ ਇਹ।
ਹੈਂ?
ਸੁਨੀਲ ਦਾ ਸੂਟ ਹੈ।
ਤੂੰ ਵੰਡ ਦੇਣੀ ਆ।
ਨਹੀਂ ਇਹ।
ਚੰਗਾ, ਤੂੰ ਤਾਂ ਆਪ ਨੀ ਬੋਲਣ ਲੱਗਾ ਦੇਖਦਾ, ਚੱਲ ਕੇਰਾਂ।
ਹਾਂ।
ਤੂੰ ਗੱਲ ਕਰਦਾ ਯਾਰ।
ਮਾਰੀ ਜਾਣਗੇ ਭਕਾਈ।
ਭੈਣ ਦੇ ਲੱਕ ਦੀ ਬਾਹਲੀ ਹੁਸ਼ਿਆਰ ਜਨਾਨੀ ਆ ਯਾਰ, ਇਹ ਤਾਂ ਫੌ ਨਹੀਂ ਪੈਂਦਾ। ਮੁਸ਼ਕਲ ਹੋ ਗਿਆ। ਓਏ ਜਾ ਟੇਗਿਆ, ਭੈਣ ਚੋਦ ਨੂੰ ਅਕਲ ਹੀ ਹੈ ਨਹੀਂ, ਮਗਰ ਲੱਗਿਆ ਫਿਰ ਉਹਨੇ ਕੋਈ ਕਿੱਤਾ ਕਰਾ ਦੇ ਭੈਣ ਚੋਦ ਦੀ, ਮੇਰੇ ਨਾਲ ਕਿਤੇ ਭੱਜ ਨਾ। ਆਹ ਨਜ਼ਾਰਾ ਹੀ ਆਇਓ। ਕੋਈ ਨਾ ਭੂਤਨੀ ਦੀ ਕਰੂੰ ਹਿਸਾਬ ਚ ਮੈਂ, ਤੇਰੇ ਤੇ ਲਾਊਂ ਕੋਈ ਦੀਵਾ ਅੱਜ। ਕੋਈ ਨਾ ਅੜਾਊਂ ਪੱਕਾ ਤੈਨੂੰ ਮੈਂ, ਛੱਡਦਾ ਹੈ ਨਹੀਂ, ਕਿੱਥੇ ਮਰਜੀ ਭੱਜ ਲਈ। ਪਹਿਲਾਂ ਤਾਂ ਪੈਕ ਲਾਉਣਾ ਮੈਂ, ਫੇਰ ਦੇਖਦੇ ਆਂ, ਆਥਣ ਜਿਹਾ ਹੋ ਗਿਆ, ਹੁਣ ਤਾਂ ਲਾ ਲਈਏ ਘੁੱਟ ਘੁੱਟ। ਭੈਣ ਦੇ ਯਾਰ ਦੇ ਲੱਗਦਾ ਤੇਜਾ ਵੀ ਨਾ, ਤੇਜੇ ਨੂੰ ਡਕਾ ਮੈਂ ਤਾਂ ਕਹਿੰਦਾ ਨਾਲ ਅੱਜ ਤਾਂ ਫਿਰ ਹੋਰ ਕੀ ਆ। ਬਾਹਰ ਨੂੰ ਵਗ ਗਿਆ ਉਹ ਭੈਣ ਚੋਦਾ। ਤੇਜਾ ਓਏ, ਅੰਦਰ ਤਾਂ ਹੈ ਨਹੀਂਗਾ। ਭੈਣ ਦਾ ਯਾਰ ਦਾ ਪੈਕ ਲਾਉਣੇ ਅੱਜ ਤਾਂ ਇੱਥੇ ਹੀ ਧਰੀ ਸੀ। ਆਹ ਪਈ ਜਿਹੜਾ ਕੰਫਰਟ ਕੋਲ। ਲਾਵਾਂਗੇ ਅੱਜ ਤਾਂ ਸ਼ੀਸ਼ੀ ਟਾਈਮ ਨਾਲ ਹੀ ਲਾ ਲੈ, ਫਿਰ ਉਹ ਐਵੇਂ ਕਵੇਲਾ ਕਾਹਦਾ ਕਰਨਾ। ਇੱਕ ਤਾਂ ਭੈਣ ਚੋਦ ਦਾ ਮਨ ਜਿਹਾ ਦੁਖੀ ਹੋ ਰਿਹਾ ਹੈ। ਦੂਜਾ ਭੈਣ ਚੋਦ ਦਾ ਵੀ ਤੇਜੇ ਵਾਲੀ ਵੀ ਚਲਾਕ ਹੈ, ਮੰਨ ਲੈ ਜਨਾਨੀ ਪੂਰੀ ਬਹਿ ਕੇ। ਅੱਛੇ ਅੱਛੀ ਲਾ ਦੇ ਤਾਂ ਭੈਣ ਦੀ ਲੱਕੜ ਮਾਰਾਂ ਦੀ। ਕੋਈ ਨਾ ਦੇਖੂੰਗਾ ਤੈਨੂੰ ਬੈਠ ਰੇ, ਦੇਖੂੰਗਾ ਦੋ ਹੱਥ। ਮੇਰੇ ਸਾਲੇ ਦੇ ਲਹੂ ਪੀ ਲਿਆ ਯਾਰ, ਬੇਇੱਜ਼ਤੀਆਂ ਕਰਦੇ ਆ।
ਛੇਤੀ ਕਰ, ਹੁਣ ਮੇਰਾ ਸੀਨ ਆਊਗਾ। ਛੇਤੀ।
ਇੰਨੀ ਕੀ ਪਾਲਾ ਭੈਣ ਚੋ ਤੇਜ਼ ਬੜੀ ਹੈ। ਅਰੇ ਜਾ ਛਿੱਟੇ ਹੀ ਨਹੀਂ ਕੱਢਿਆ ਸੱਚੇ। ਗਲ ਚੀਰਦੀ ਆ ਉਹ ਭੈਣ ਦੇ ਯਾਰ ਦੀ, ਤੇਜ਼ ਹੀ ਬੜੀ ਹੈ। ਤੇਜਾ ਓਏ।
ਹਾਂ ਬਾਈ।
ਓ ਤੇਜਾ। ਕੰਜਰ ਦਾ ਕਿੱਧਰ ਫਿਰਦਾ ਓਏ? ਕੱਢ ਨਾ ਬਾਹਰ, ਅੰਦਰ ਵੜ ਗਈ ਵੱਡੀ ਨਗੌਟੀ। ਕੱਢ ਨਾ ਆਪਦੇ ਵਾਲੀ ਛਬੀਤੀ ਨੂੰ ਬਾਹਰ।
ਹਾਂ, ਅੱਜ ਟਾਈਮ ਵਾਲੀ ਧਰ ਲਈ।
ਲਾਉਂਗਾ ਮੈਂ ਫਿਰ, ਲਾਉਣੀ ਤਾਂ ਹੈ ਹੀ ਹੁਣ।
ਕਿਉਂ?
ਹੈਂ?
ਵਿਆਹ ਧਰਿਆਗਾ?
ਨਾ, ਨਾ, ਪੈਕ ਮੈਂ ਕਿਹਾ ਲਾ ਲਈਏ ਘੁੱਟ।
ਟਾਈਮ ਨਾਲ ਹੀ ਬਣਿਆ ਫਿਰਦਾ ਹੈ।
ਇੱਕ ਹੋਰ ਮਾਰ ਭੈਣ ਚੋਦਾ ਮੋਟਾ ਜਿਹਾ। ਲਾ ਲਾ ਬਈ ਘੁੱਟ।
ਤੂੰ ਬਾਹਲਾ ਡਿੱਗ ਨਾ ਪਈਂ, ਬਾਹਲੀ ਨਾ ਪੀ ਜਾ।
ਨਾ, ਇੰਨੀ ਕੀ।
ਹੋਰ?
ਹੈ।
ਆਓ ਨਹੀਂ ਆ ਗਈ ਤੇ ਕਿਆ ਓਏ?
ਦੇਖ।
ਉਹੀ।
ਦੇਖ ਚੌਰਿਆਂ ਨੇ ਕੀ ਲੱਛਣ ਫੜੇ ਆ, ਇੱਕੋ ਜਿਹੇ ਆ। ਤੂੰ ਤਾਂ ਦੱਸ ਪ੍ਰਾਹੁਣੇ, ਤੂੰ ਤਾਂ ਪਰੇ ਹੋ ਜਾ ਕਰ ਵਿੱਚ ਜਾ ਕੇ ਬਹਿ ਜੂ।
ਉਧਰ ਹੀ ਨਿਗਾਹ ਰੱਖਦਾ ਤੂੰ ਵੀ ਯਾਰ।
ਉਹ ਤਾਂ ਲੰਡਰ ਹੈ, ਤੂੰ ਤਾਂ ਨਹੀਂ ਲੰਡਰ।
ਹਾਂ।
ਦੇਖੋ ਬਾਗੀ।
ਹਾਏ ਵੇ।
ਓਏ, ਬਾਗੀਆਂ ਪਾਉਂਦੀ ਐ।
ਹਾਂ।
ਕੀ ਬਾਗੀਆਂ ਪਾਉਣੀਆਂ? ਕੀ ਗੱਲਾਂ ਕਰਦਾ ਉਲਟ ਜੇ ਤੂੰ?
ਨਾ ਚੱਪਲਾਂ ਕਛੜਿਆ ਕੇ ਤੁਰਦੀਆਂ, ਤੇਰਾ ਦੇਣਾ ਕੁਛ।
ਤੈਨੂੰ ਕੀ ਕਿਵੇਂ ਮਰਜ਼ੀ ਤੁਰਾਂ ਮੈਂ।
ਹੈਂ?
ਤੈਨੂੰ ਕੀ ਕਿਵੇਂ ਮਰਜ਼ੀ ਤੁਰਾਂ ਮੈਂ।
ਕਿੱਧਰੋਂ ਆਈ ਆ ਤੂੰ? ਇਹਦੇ ਕੋਲੇ ਕੀ ਕਰਦੀ ਆ? ਕਿੱਧਰੋਂ ਆਈ ਆ?
ਹੋਰ।
ਉਹੀ ਸੀਗੀ ਜਾਂ ਕੱਚੀ ਜਾਂ।
ਹਾਂ।
ਮੈਂ ਤਾਂ ਉੱਥੇ ਗਈ ਸੀ ਹੱਥ ਧੋਣ।
ਅੱਛਾ, ਧੋਣ।
ਹਾਂ।
ਹਾਂ, ਬੇਕਰਤੂਤਾ।
ਹੋਰ?
ਹੋਰ ਆ ਅਰੇ ਅਰੇ, ਅਰੇ।
ਪਿੱਠ ਦੁਖਦੀ ਆ ਕਰਦਾ ਓਏ?
ਗੋਡੇ ਬਈ, ਗੋਡੇ।
ਅੱਛਾ, ਗੋਡੇ ਦੁਖਦੇ ਆ।
ਹਾਏ ਗਰਮੀ।
ਹੂੰ।
ਚਿੱਤ ਭੈੜਾ ਹੋਇਆ ਪਿਆ।
ਬਈ ਅੱਠ ਮੰਜੇ ਦੀ ਕੀ ਲੋੜ ਆ?
ਤੂੰ ਹੋਰ ਨਾ ਲੱਗ ਤੇਰੇ ਬਹਿ ਜਾ ਤੇਰੇ ਕੋਲੇ। ਹਾਂ।
ਮੈਨੂੰ ਤਾਂ ਘਬਰਾਹਟ ਆਈ ਜਾਂਦੀ ਆ।
ਇੱਕ ਹੋਰ ਪੈਕ ਮਾਰ ਫੇਰ।
ਕਿੱਧਰ ਲਏਗਾ?
ਹੈਂ?
ਕਿੱਧਰ ਪੰਗਾ ਲਏਗਾ?
ਹਾਂ, ਹੀ ਕੁਛ ਰਹਿ ਗਿਆ ਪੱਲੇ, ਹੋਰ ਨਾ ਕੁਛ ਤੇਰੇ ਪੱਲੇ, ਆਹੀ ਕੁਛ ਰਹਿ ਗਿਆ। ਹਾਂ, ਜੇ ਸਾਡੇ ਘਰੇ ਰਹਿਣਾ, ਹਾਂ, ਦਾਰੂ ਨਸ਼ਾ ਜਿਹਾ ਛੱਡ ਦੇ ਪਰੇ ਆਪਦਾ।
ਮੈਂ ਤਾਂ ਪੀਊਂਗਾ ਹੀ ਪੀਊਂ।
ਆਏ ਕਿਵੇਂ ਪੀਵੇਂਗਾ? ਤੂੰ ਤਾਂ ਹਟ ਜਾਏਗਾ, ਤੇਰੇ ਤਾਂ ਵੱਡੇ ਵੱਡੇ ਹਟਣਗੇ।
ਅੱਧ ਆਉਂਦਾ ਮੈਨੂੰ ਘਰ ਚੋਂ ਬਾਹਰ ਨਹੀਂ।
ਆਉਂਦਾ ਤੈਨੂੰ ਅੱਧ, ਫਿਰ ਅੱਧ ਆਉਂਦਾ ਤਾਂ ਫਿਰ ਅੱਡ ਹੋ ਕੇ ਬਹਿ ਜਾ ਜੇ ਅੱਧ ਆਉਂਦਾ ਤੈਨੂੰ।
ਤੇ ਬਣੀ ਫਿਰਦੀ ਵੱਡੀ।
ਦੋਨੇ ਹੀ ਲੜੀ ਜਾਇਆ ਕਰੋ ਬਸ, ਹੋਰ ਕੰਮ ਨਹੀਂ ਹੈਗਾ ਤੁਹਾਡੇ ਕੋਲ ਕੋਈ।
ਬੇਕਰਤੂਤਾ। ਬੇਕਰਤੂਤਾ।
ਤੇਰਾ ਤਾਂ ਬਹੁਤ ਨਹੀਂ ਪੈਂਦਾ, ਮੇਰੇ ਨਾਲ ਹੀ ਲੜੂ।
ਹਾਂ।
ਲੰਗੜਾ
ਕੰਮ ਲੜਨ ਤੋਂ ਬਿਨਾ ਉਹੇ ਜੀ ਉਹ ਆ, ਉਹੇ ਜਿਹਾ ਤੂੰ ਆ।
ਬਾਈ ਮਤਲੀ ਨਾ, ਇਹ ਜਿੰਦ ਜਾਨ ਦੇ ਸੌਦੇ ਹੁੰਦੇ ਆ ਕੰਜਰ ਦਿਆ।
ਆ ਮੈਂ ਪੀਂਦਾ ਨਹੀਂ ਸੀ, ਅੱਜ ਮੈਨੂੰ ਵੀ ਲਵਾਤੀ ਤੂੰ।
ਲਾਤੀ ਬਈ, ਲਾਤੀ ਬਈ, ਨਸ਼ਾ ਤਾਂ ਕਰ ਗਈ ਬਈ।
ਹਾਂ।
ਹੈਂ?
ਵਧੀਆ ਨਸ਼ਾ, ਠੀਕ ਆ।
ਹਾਏ, ਮੇਰਾ ਚਿੱਤ ਭੈੜਾ ਹੋਈ ਜਾਂਦਾ।
ਹਾਂ।
ਹੈਂ?
ਕੁਛ ਨਹੀਂ।
ਉਰੇ ਆ ਜਾ ਮੇਰੇ ਕੋਲ, ਚਿੱਤ ਸਹੀ ਕਰ ਦੂੰ।
ਕੀ?
ਮੈਂ ਕਿਹਾ ਦਵਾਈ ਲਿਆ ਡਾਕਟਰ ਤੋਂ।
ਕੋਈ ਨਹੀਂ, ਕੋਈ ਨਹੀਂ, ਲਿਆਉ।
ਹਾਂ।
ਅੱਛਾ।
ਕੋਈ ਨਹੀਂ, ਮੇਰਾ ਬੰਦਾ ਹੈਗਾ ਜਿਉਂਦਾ ਵਸਦਾ।
ਦਵਾਉਣੀ ਤਾਂ ਪਊ ਫਿਰ।
ਮੈਂ ਤਾਂ ਹੋਰ ਨਾ ਖੁੰਡੇ ਖਾ ਲਈ ਕਿਤੇ।
ਤੈਨੂੰ ਸਾਈਕਲ ਨਹੀਂ ਆਉਂਦਾ, ਸਕੂਟਰ ਨਹੀਂ ਆਉਂਦਾ, ਮੈਂ ਹੀ ਲੈ ਕੇ ਜਾਊਂ।
ਲੈ ਕੇ ਜਾਏਗਾ ਤੂੰ।
ਲੈ ਫਿਰ ਹੋਰ ਮੈਂ ਪਤਾ ਲੱਗਿਆ।
ਦਾਲ ਕਾਦੀ ਕਰੀਏ? ਲਿਆਓ ਕੋਈ ਸਬਜ਼ੀ ਭਾਜੀ, ਹੱਥ ਨੂੰ ਹੋਇਆ ਪਿਆਗਾ।
ਲਿਆਉਣਾ ਜਾ ਕੇ ਮੈਂ।
ਐਂ ਕਰ।
ਹਾਂ, ਕੱਦੂ ਦੀ ਦਾਲ ਲਿਆਓ, ਮੈਂ ਤਾਂ ਕਹਿੰਦੀ ਕੱਦੂ ਲਿਆ, ਠੰਡਾ ਹੁੰਦਾ ਨਾਲ।
ਲਿਆਉਣੇ, ਕੱਦੂ ਦੀ ਦਾਲ ਲਿਆਉਣਾ, ਮੈਂ ਜਾਨਾ ਬਸ।
ਅੱਲਾ ਬਣਾ, ਅੱਲਾ।
ਕੀ?
ਅੱਲਾ।
ਤੇਰੀ ਮਰਜ਼ੀ ਚੱਲੂ, ਜਿਹੜਾ ਚੀਜ਼ ਜੀ ਕਰੂ ਮੇਰਾ ਉਹੀ ਚੀਜ਼ ਖਾਊਂਗੀ ਤੇ ਉਹੀ ਬਣਾਉਂਗੀ ਮੈਂ।
ਤੇਰਾ ਜੀ।
ਖਾਣੀ ਆ ਖਾ ਲਾ ਕਰੋ, ਨਹੀਂ ਆਪਦਾ ਅੱਡ ਆਪ ਪਕਾ ਲਾ ਕਰੋ।
ਜੇ ਤੇਰਾ ਜੀ ਐ ਕਰ ਪਈ, ਮੈਂ ਤਾਂ ਮਕੰਦ ਕੋਲੇ ਪੂੰ, ਜੇਠ ਕੋਲੇ ਫੇਰ।
ਮੇਰਾ ਹੈਂਡ ਪੁੱਤਾ ਦੇਖ ਲੈ, ਗੱਲਾਂ ਦੇਖ ਲੈ, ਜੇ ਤੇਰੇ ਚ ਕੱਢਣ ਪਾਉਣ
ਖੁੰਡੇ ਖਾਏਗਾ ਯਾਰ ਤੂੰ।
ਨਾਲੇ
ਉਧਰ ਕਾ ਝੂਲੀ ਜਾਨਾਗਾ?
ਹੈਂ?
ਨਾ ਭਈ।
ਹਾਂ।
ਆਪਾਂ ਹੱਥ ਹੀ ਨਹੀਂ ਲਾਉਂਦੇ।
ਹੱਥ ਹੀ ਨੀ ਲਾਉਂਦੇ, ਡਿੱਗ ਨਾ ਪਈਂ ਕਿਤੇ ਤੂੰ।
ਆਹੋ ਤੇਰੇ।
ਅੱਗਾ ਨਹੀਂ ਪਿੱਛਾ ਨਹੀਂ ਗਾ, ਤੁਰਿਆ ਫਿਰਦਾ ਭੌਂਕਦਾ।
ਸ਼ਰਾਬੀਆਂ ਡਿੱਗਦਾ ਨਹੀਂ ਮੈਂ, ਵਾਹ ਜੀ ਵਾਹ।
ਲੈ।
ਚਿੱਤੜ ਫੱਟੀ ਵਰਗੇ ਹੋ ਰਿਹਾ ਸੁੱਕ ਕੇ।
ਨਾ, ਆਪਾਂ ਤਾਂ ਪਤਾ ਲੈਨੇ ਆ ਉਹ।
ਆਹ ਦੇਖ ਲਾ।
ਨਾ, ਨਾ।
ਪਾਈਆ ਕਦਾ ਊਆਂਗਾ।
ਘਬਰਾਹਟ ਠੀਕ ਹੈ।
ਆਹ ਦੇਖ ਲਾ।
ਇੱਧਰ ਆ ਨਾ ਤੂੰ, ਇੱਧਰ।
ਹਾਂ।
ਬੂ ਮੈਂ ਮਰ ਜਾਂ, ਇਹਨੇ ਵੀ ਦਾਰੂ ਪੀ ਲਈ। ਮੇਰਾ ਆਹ ਮੱਚ ਜੇ, ਮੇਰਾ ਆਹ ਮੱਚ ਜੇ, ਤੂੰ ਵੀ ਇਹੋ ਜਿਹਾ ਹੋ ਗਿਆ।
ਓਏ ਅੱਜ ਪੀਤੀ ਆ ਘੁੱਟ ਮੈਂ ਤਾਂ।
ਮਰ ਜੇ, ਮੈਂ ਤਾਂ ਕਹਿੰਦੀ ਆ ਕੀੜੇ ਪੈਣੇ, ਤੂੰ ਇਹ ਵੀ ਆਪਦੇ ਵਰਗਾ ਬਣਾ ਲਿਆ।
ਅੱਜ ਪੀਤੀ ਆ, ਮੈਂ ਕੀ ਰੋਜ਼ ਪੀਣਾਗਾ?
ਦੇਖ ਟਿੱਕ ਡੋਲੇ ਖਾਂਦੇ, ਦੇਖ ਤਾਂ ਮੈਂ ਕਿਹਨੂੰ ਕਿਹਨੂੰ ਸਾਂਭੂਗੀ?
ਡੋਲੇ ਨੀ।
ਲੈ ਦੇਖ ਲੈ।
ਤੂੰ
ਆਹ ਦੇਖ ਲੈ, ਮਾਰੇ ਦੇ।
ਏ ਮਾਂ।
ਨਾ, ਨਾ।
ਮਾਰੇ ਦੇ।
ਤਾਂ ਲੱਛਣ ਕਰਦਾ ਤੂੰ।
ਡੋਲੇ।
ਮਾਰੂ ਡਾਂਗ ਤੇਰੇ ਮੈਂ।
ਵਾਹ ਨੀ ਤੇਰੇ ਚੰਨ ਮੱਖਣੇ, ਚੰਨ ਮੱਖਣੇ।
ਇਹੋ ਜਿਹਾ ਦੇਖ ਲਾ।
ਤੇਰਾ
ਹੇ ਰੱਬ ਸੱਚਿਆ, ਮੈਂ ਤਾਂ ਕਹਿੰਨੀ ਇਹਨਾਂ ਦੇ ਕੀੜੇ ਪੈਣ। ਲੈ ਮੇਰੀ ਝੋਲੀ ਡੇਗਤੀ।
ਦੇਖ, ਦੇਖ, ਦੇਖ ਕਿਵੇਂ ਲੱਛਣ ਕਰਦਾ।
ਮੈਂ ਤਾਂ ਕਹਿੰਨੀ ਆ ਕੀੜੇ ਪੈਣ ਜਿਹੜਾ ਮੈਨੂੰ ਤਪਾਉਂਦਾ ਨਾ।
ਤੂੰ ਬੈਠ ਲੈ, ਮਾੜੀ ਹੁੰਦੀ ਹੈ।
ਤੂੰ ਟਿਕ ਕੇ ਬਹਿ ਜਾ ਬਾਈ।
ਇਹਦੀਆਂ ਲੱਤਾਂ ਬੰਨ੍ਹ।
ਤੂੰ ਟਿਕ ਕੇ ਬਹਿ ਜਾ।
ਇਹਦੀਆਂ ਲੱਤਾਂ ਬੰਨ੍ਹ।
ਬੰਨ੍ਹ ਦਾਂਗੇ ਅਸੀਂ।
ਇਹਦੀਆਂ ਲੱਤਾਂ ਬੰਨ੍ਹ, ਅੱਗ ਲਾਊਂ ਅੱਜ ਇਹਨੂੰ ਮੈਂ। ਸੁਦੇ ਮੰਜੇ ਤੇ ਅੱਗ ਲਾਊਂ।
ਉਹ ਤੂੰ ਰਹਿਣ ਦੇ ਤੂੰ, ਐ ਨਾ ਘੜੀਸ ਬਾਈ ਨੂੰ, ਖੜ ਜਾ।
ਲੈ ਇਹਨੂੰ।
ਓਏ ਲੱਤਾਂ ਇੱਕ ਥਾਂ ਤੋਂ ਬੰਨ੍ਹ ਦੇ, ਲੱਤਾਂ ਦੀ ਲੋੜ ਨਹੀਂ।
ਬੰਨ੍ਹ, ਲੱਤ ਬੰਨ੍ਹ। ਖੜ ਜਾ, ਇਹਦਾ ਗਲ ਘੁੱਟ। ਇਹਦਾ ਗਲ ਘੁੱਟ।
ਹਾਂ, ਇਹ ਉਹਨਾਂ ਟਿਕਦੇ ਹੀ ਨਹੀਂ, ਟਿਕਦੇ ਹੀ ਨਹੀਂ ਇਹ, ਹਾਂ। ਹੋਰ ਫਿਰ ਟਿਕਦਾ ਨਹੀਂ ਜਦੋਂ।
ਹਾਂ।
ਟਿਕ ਕੇ ਤਾਂ ਬਹਿੰਦਾ ਨਹੀਂ ਇੱਕ ਮਿੰਟ ਵੀ।
ਆ ਦੇਖ।
ਹਾਂ।
ਆ ਫੋਨ ਦੇਖ ਲੈ, ਐਡਾ ਫੋਨ ਲਈ ਫਿਰਦਾ ਲੈ।
ਹਾਂ।
ਬੁੜ੍ਹਾ ਹੋਇਆ ਪਾ ਐਡਾ ਫੋਨ ਲਈ ਫਿਰਦਾ ਨਾ।
ਹੋਰ ਵੀ ਕੁਛ ਕੱਢ ਕੇ ਦੇਖ।
ਖੜ ਜਾ, ਮੈਂ ਦੇਖਦੀ ਆ।
ਹਾਂ।
ਉਹ ਕਈ ਵਾਰੀ ਨੰਗੀ ਫੋਟੋ ਆ ਜਾਂਦੀ ਹੈ, ਤੂੰ ਨਾ ਦੇਖ।
ਮੈਨੂੰ ਤਾਂ ਪਹਿਲਾਂ ਹੀ ਪਤਾ ਕਰਤੂਤ ਐਡੀ।
ਚੌਰਾ ਇਹ, ਚੌਰਾ।
ਨਾ, ਨਾ, ਤੇਜਾ।
ਪੁੱਠੀਆਂ ਵੀਡੀਓ ਦੇਖਦਾ, ਪੁੱਠੀਆਂ ਸਿੱਧੀਆਂ ਇਹ।
ਤੂੰ ਤਾਂ ਆਪ ਇਹਦੇ ਨਾਲ ਦਾ, ਤੂੰ ਕੀ ਸਮਝਾਵੇਂਗਾ? ਤੂੰ ਤਾਂ ਆਪ ਪੈਗ ਲਾਉਂਦਾ ਸੀ।
ਮੈਂ ਤਾਂ ਥੋੜ੍ਹੀ ਜਿਹੀ ਪੀਤੀ ਆ, ਮੈਂ ਕੀ ਬਾਹਲੀ ਪੀਤੀ ਆ।
ਬਾਹਲੀ ਨਹੀਂ, ਅਸੀਂ ਸ਼ਰਾਬੀ।
ਹਜੇ ਇੱਕ ਡੋਲ ਨਾ ਦੀਂ, ਹਜੇ ਇੱਕ ਪੈਗ ਹੋਰ ਲਾਵਾਂਗੇ।
ਕਾਂਬਲੀ।
ਆਏਂ ਨਹੀਂ ਮਿਲਦੀ, ਪਰੇ ਹੋ ਕੇ ਨਾ। ਮੈਂ ਡੋਲੂੰਗੀ, ਜੇ ਉਰਾਂ ਨੂੰ ਹੋ ਗਏ ਮੈਂ ਡੋਲ ਦੂੰ। ਜੇ ਉਰਾਂ ਨੂੰ, ਮੈਂ ਡੋਲ ਦੂੰਗੀ, ਜੇ ਉਰਾਂ ਨੂੰ ਹੋ ਗਏ। ਮੈਂ ਡੋਲ ਦੂੰਗੀ।
ਉਹ ਡੋਲੀਂ ਨਾ।
ਮੈਂ ਨਹੀਂ ਗੀ, ਮੈਨੂੰ ਨਹੀਂ ਪਤਾ, ਮੈਂ ਜਮਾ ਨਹੀਂ ਫੜਾਉਂਦੀ।
ਡੋਲੀਂ ਨਾ ਤੂੰ।
ਮੈਂ ਲੁਕੋ ਕੇ ਆਉਣੀ ਆ।
ਓ ਇੱਕ ਇੱਕ ਪੈਗ ਹੀ ਲਾਵਾਂਗੇ। ਮੈਂ ਲਿਆਉਣਾ ਬਾਈ, ਫੜ ਕੇ ਮੈਂ ਲਿਆਉਣਾ।
ਮੈਂ ਲਿਆਉਣਾ ਤੈਨੂੰ।
ਹੈਂ?
ਨਹੀਂ ਨਾ, ਮੈਂ ਜਾਣਾ। ਖੜ ਜਾ ਯਾਰ, ਮੈਂ ਜਾਣਾ।
ਉਹ ਭਣੋਏ, ਦਾਰੂ ਤਾਂ ਦੇ ਦੇ ਸਾਨੂੰ।
ਮੈਂ ਤਾਂ ਡੋਲਤੀ।
ਐਂ ਓਹੋ, ਦਾਰੂ।
ਮੈਂ ਤਾਂ ਡੋਲਤੀ। ਐਂ ਕੰਮ ਲੋਟ ਨਹੀਂ ਆਉਂਦਾ, ਮੈਂ ਤਾਂ ਡੋਲਤੀ।
ਓ ਡੋਲੀ ਨਹੀਂ ਤੂੰ।
ਸੀਗੀ ਬਾਹਰ ਨਿਕਲੇ।
ਹੁਣ ਕੀ ਕਰਦਾ ਤੂੰ?
ਆਓ।
ਤੂੰ ਕੀ ਕਰਦਾ?
ਮੈਂ ਤਾਂ ਭਾਲਦਾ।
ਤੂੰ ਆ
ਪਰੇ ਹੋ ਕੇ ਰੱਖ। ਪਰੇ ਹੋ ਕੇ ਰੱਖ। ਮੈਂ ਨਹੀਂ ਦਿੰਦੀ।
ਫੜਾ ਦੇ ਤੂੰ।
ਮੈਂ ਨਹੀਂ ਦਿੰਦੀ।
ਕੀ ਕਰਾਉਣਾਗਾ?
ਮੈਂ ਨਹੀਂ ਦਿੰਦੀ।
ਮੈਂ ਨਹੀਂ ਦਿੰਦੀ।
ਤੂੰ ਫਿਰ ਤੂੰ ਲੱਛਣ ਤਾਂ ਕਰਨੋਂ ਹਟਦਾ ਨਹੀਂਗਾ, ਵੱਧ ਪੀ ਲੈਣਾ ਮੁੜ ਕੇ।
ਮੇਰੀ ਗੱਲ ਸੁਣ।
ਹੁਣ ਉਹਨੂੰ ਐ ਵੀ ਡਿੱਗ ਨਾ ਪੈਣ ਵੀ ਇਹ ਜਦੋਂ ਹੁਣੀ ਨਹੀਂ ਹਟਦੇਗੇ।
ਨਹੀਂ, ਤੂੰ ਦਾਰੂ ਲੁਕਾਉਣੀ ਆ?
ਹਾਂ।
ਭੂਤਨੀ ਸੀ, ਅਸੀਂ ਆਪ ਲਿਆ।
ਲਾ ਲਾ ਜ਼ੋਰ, ਮੈਂ ਤਾਂ ਲੁਕੋਤੀ, ਲਾ ਲਾ ਜ਼ੋਰ।
ਉਹ ਦੇ ਦੇ।
ਆਪ ਦੀ ਲਿਆਂਦੀ ਸੀ।
ਉਹ ਤੂੰ ਦੇ ਦੇ ਪਰੇ, ਕੀ ਕਰਨਾਗਾ?
ਤੂੰ ਤਾਂ ਦੇ ਦੇ ਫਿਰ ਪਰਾਂ ਕੰਮ।
ਮੈਂ ਨਹੀਂ
ਦਾਰੂ ਕਹਣਾ ਕਿਤੇ ਤੋਂ ਖੁੰਡੇ ਖਾ ਲੈ। ਹਾਂ।
ਦਾਰੂ ਮੈਂ
ਹਾਂ ਤਾਂ ਫਿਰ ਤੂੰ ਉਹ ਕਰਦਾ।
ਮੈਂ ਤਾਂ ਲੁਕੋਤੀ ਬਾਈ।
ਤੇ ਤੂੰ ਕੀ
ਮੈਂ ਤਾਂ ਸਿੱਟੂਗੀ ਬੋਤਲ ਬਸ ਜਦੋਂ ਮੇਰਾ ਟਾਈਮ ਲੱਗਿਆ।
ਤੂੰ ਕੀ ਕਰਾਉਣਾ, ਪਰੇ ਪੀ ਕੇ ਮਰ ਜੂਗਾ ਇਹ, ਪਰੇ ਪੈ ਜੂਗਾ।
ਤੂੰ ਪਰੇ ਮਰ, ਉਧਰ ਪੈ, ਉਧਰ ਪੈ, ਉਧਰ ਪੈ।
ਤੂੰ ਮੈਂ ਆਪੇ ਆਪੇ ਮੰਗ ਲੂੰ ਦਾਰੂ ਤੂੰ। ਹਾਂ। ਉਹ ਦੇ ਦੇ ਤੂੰ ਦਾਰੂ, ਇਹ ਤਾਂ ਕੀ ਕਰਾਉਣਾ ਭੈਣ ਚੋਦੀ। ਉਹ ਰੋ ਨਾ ਤੂੰ। ਉਹ ਭੈਣ ਚੋਦੀ, ਇਹ ਮਰਿਆ ਤਾਂ ਨਹੀਂ ਕੋਈ, ਦਾਰੂ ਪੀਤੀ ਆ। ਦੇਖ ਲੈ। ਉਹ ਤੂੰ ਕਿਵੇਂ ਹੱਥ ਲਾਉਣਾ?
ਨਹੀਂ, ਰੋਂਦੀ ਕਾਹਤੋਂ ਹੈ ਇਹ?
ਖੁੰਡੇ ਤੇ ਮਾਰ ਦੇ।
ਨਹੀਂ, ਮੈਂ ਕੁਝ ਤੈਨੂੰ ਕਿਹਾ?
ਹਾਂ, ਤੂੰ ਚੁੱਪ ਕਰ ਜਾ, ਤੂੰ ਨਹੀਂ ਆ।
ਇਹਦੇ ਆਏ ਕਰ, ਮੂੰਹ ਪਾੜ ਇਹਦਾ, ਮੈਂ ਇਹਦੇ ਹੱਥ ਹੁੰਦੀ ਆ ਇਹਦੇ।
ਹਾਂ।
ਮੂੰਹ ਕਰ ਇਹਦਾ, ਮੈਂ ਥੁੰਨਦੀ ਆ ਇਹਦੇ।
ਤੂੰ ਭੈਣ ਚੋ ਚੁੱਪ ਤਾਂ ਕਰਦਾ ਨਹੀਂ ਇਹ।
ਮੂੰਹ ਕਰ ਇਹਦਾ। ਖੜ।
ਹੋਰ ਕੀ ਆ?
ਇਹਦਾ ਮੂੰਹ ਕਰ, ਇਹਦਾ ਮੂੰਹ ਟੱਟ, ਮੂੰਹ ਟੱਟ ਇਹਦਾ, ਬੇੜੇ ਬੈਠੇ ਵਾਲੇ ਦਾ।
ਬਸ, ਬਸ, ਬਸ।
ਇਹਦਾ ਮੂੰਹ
ਟੇਕੇ ਤਾਂ ਪੈਂਦਾ ਨਹੀਂ, ਤੂੰ ਫਿਰ ਲੱਛਣ ਕਰਦਾਗਾ।
ਲੱਛਣ ਕਾਹਦੇ ਕਰੇ ਮੈਂ?
ਤੇ ਹੋਰ ਹੁਣ
ਗਲ ਪੈਂਦੀ ਆ ਦੇ ਗਲ।
ਮੈਂ ਤਾਂ ਫਾਹਾ ਲੈਣੀ ਆ, ਮੈਂ ਤਾਂ ਫਾਹਾ ਲੈਣੀ ਆ।
ਉਹ ਤੂੰ
ਫਾਹਾ ਲੈ ਜੂ।
ਓਏ ਉਹ ਬਾਹਰ ਖੋਲ ਦੇ ਤੂੰ।
ਮੈਂ ਤਾਂ ਫਾਹਾ ਲੈਣੀ ਆ।
ਉਹ ਭੈਣ ਚੁਦੀਆ, ਬਾਹਰ ਖੋਲ ਦੇ। ਆ ਤੂੰ ਮਰਵਾਏਗਾ ਭੈਣ ਚੋਦ ਦਾ, ਤੂੰ ਖੜਾ ਹੋ ਜਾ, ਉਹ ਦੇਖ ਲਾ।
ਦਾਰੂ ਪੀਤੀ।
ਉਹ ਬਾਹਰ ਖੋਲ ਦੇ।
ਓਏ ਖੋਲ ਬਾਹਰ।
ਉਹ ਬਾਹਰ ਖੋਲ ਲਾ।
ਆਪ ਹੀ ਫਾਹਾ ਲੈ ਜੂ।
ਉਹ ਬਾਹਰ ਖੋਲ ਲਾ।
ਜਿੰਦ ਲੈ ਜੂ।
ਓਏ ਮਰਵਾਤੀ ਓਏ।
ਆਏਂ ਨਹੀਂ ਮੈਂ ਮਰਦੀ, ਤੁਹਾਨੂੰ ਮਾਰ ਕੇ ਮਰੂ ਮੈਂ। ਲਾਉਣੀ ਆ ਪੈਗ ਆ ਲਓ।
ਤੂੰ ਡਰਾਈ ਜਾਂਦੀ ਆ, ਛੱਡ ਦੇ ਸਾਨੂੰ।
ਵੇ ਆ ਕੌਣ ਆ ਗਿਆ?
ਆਏ, ਇਹ ਤਾਂ ਉਹ ਤੁਸੀਂ ਕਿੱਧਰ ਆ ਗਏ ਓਏ?
ਕੀ ਹੋ ਗਿਆ ਬਾਈ? ਅਸੀਂ ਵਿਆਹ ਦਾ ਡੱਬਾ ਲੈ ਕੇ ਆਏ।
ਹੈਂ?
ਵਿਆਹ ਦਾ ਡੱਬਾ ਲੈ ਕੇ ਆਏ।
ਉਹ ਭੈਣ ਚੋਦ, ਸਾਡੇ ਤਾਂ ਅੱਗ ਲੱਗੀ ਪਈ ਆ।
ਬਹਿ ਜਾਓ ਬਾਈ, ਮੈਂ ਚਾਹ ਬਣਾਉਣੀ ਆ, ਬਹਿ ਜਾਓ।
ਚਾਹ ਕੀ ਆ, ਇਹਦਾ ਠੁੱਠੀ ਮੂੰਹੇ ਦਾ ਵਿਆਹ ਕਢਾ ਰੱਖਿਆ, ਇਹਦੇ ਕਰਕੇ ਡੱਬਾ ਲੈ ਕੇ
ਉਹ ਸਾਡੇ ਤਾਂ ਉਹੀ ਉਹ ਸਾਡੇ ਤਾਂ ਅੱਗ ਲੱਗੀ ਪਈ ਹੈਗੀ ਸਾਡੇ ਤਾਂ।
ਪਰੇ ਹੋ ਕੇ ਰਾ।
ਭਰਾਵਾ ਮੈਂ
ਪੁੱਛ ਨਾ ਭਰਾਵਾ, ਕਲੇਸ਼ ਕਰਦੀ ਆ ਬਾਹਲਾ ਇਹ।
ਉਰੇ ਫੜਾ ਕੇ ਰਾ ਮੈਂ।
ਉਧਰੋਂ ਆ ਨਹੀਂ ਚੌਰਾ ਟਿਕਦਾ, ਉਧਰੋਂ ਉਹ ਨਹੀਂ ਟਿਕਦੀ ਗੀ।
ਤੁਸੀਂ ਤਾਂ ਇਹੀ ਡੱਕੇ ਫਿਰਦੇ ਹੋ ਓਏ।
ਹਾਂ। ਓਏ ਉਧਰ ਇਹਨੂੰ ਕਹਿਣਾ ਹੁਣ ਨਾ ਬੋਲਿਆ ਕਰ, ਤਾਂ ਹੈ ਹੀ ਇਹੋ ਜਿਹਾਗਾ।
ਕੀ ਹੋ ਰਿਹਾ ਤੁਹਾਨੂੰ? ਇਹ ਸਪਰੇਅ ਕਾਹਤੋਂ ਚੱਕ ਰੱਖੀ ਹੈ? ਕਿਉਂਕਿ ਤੁਹਾਡੇ ਗਲ ਪੈ ਜੂਗੀ।
ਉਹ ਤੂੰ ਬਹਿ ਜਾ, ਟਿਕਦਾ ਫਿਰਦਾਗਾ, ਬਹਿ ਜਾ ਟਿਕ ਕੇ।
ਸ਼ਗਨ ਕੱਢ ਕੇ ਦੇ 100 ਰੁਪਿਆ।
ਹੱਥ ਧੋ, ਹੱਥ ਧੋ ਕੇ ਆ।
ਹਾਂ।
ਤੂੰ ਛਰਪੇ, ਤੂੰ ਉਹ ਕੱਢ, ਸ਼ਗਨ ਦੇ ਉਹਨਾਂ ਨੂੰ।
ਤੂੰ ਬਹਿ ਜਾ ਇੱਥੇ, ਬਹਿ ਜਾ।
ਲੈ ਕੱਢ ਤਾਂ ਦਿੰਨਾ ਹੈ।
ਓਏ ਸ਼ਗਨ ਆਖਿਆ ਤੂੰ।
ਇਹਨੂੰ ਪੁੱਤਾ ਸ਼ਰਮ ਨਹੀਂ ਮੰਨਦਾ ਲੈ।
ਗਾਂਹ ਖਾਊਗਾ ਮੈਥੋਂ ਫਿਰ ਇਹ।
ਬਹਿ ਜਾ ਇੱਥੇ, ਬਹਿ ਜਾ।
ਨਹੀਂ, ਮੇਰੀ ਦਾਰੂ
ਬੋਲਦਾ।
ਪੀਤੀ ਤਾਂ ਮੇਰੀ ਵੀ ਆ, ਦੇਖ ਲੈ, ਲੱਗਦਾ ਪਤਾ ਮੇਰਾ? ਹਾਂ।
ਤੂੰ ਵੀ ਬਹਿ ਜਾ ਬਾਈ ਤੇਜਾ, ਬਹਿ ਜਾ।
ਉਹ ਕੀ ਬਹਿ ਜਾ, ਬਾਹਲਾ ਤੰਗ ਕਰਦਾ ਯਾਰ, ਸਿਆਣਾ ਬਿਆਣਾ ਹੋ ਰਿਹਾ। ਜਿਵੇਂ ਜਿਵੇਂ ਇਹ
ਫੈਰ ਕਰ ਦੇ, ਮੈਂ ਤਾਂ ਕਹਿੰਨੀ ਇਹਦੇ ਤੇ।
ਜਿਵੇਂ
ਕੋਈ ਨਹੀਂ।
ਉਹ ਬਹਿ ਜਾ, ਕੋਈ ਨਾ।
ਜਿਵੇਂ ਜਿਵੇਂ ਇਹਦੀ ਉਮਰ ਹੋਈ ਜਾਂਦੀ, ਉਵੇਂ ਉਵੇਂ ਤੰਗ ਕਰਦਾਗਾ।
ਨਹੀਂ ਫਿਰ ਇਹਨੇ ਮੇਰੀ ਬੋਤਲ।
ਇਹਨੂੰ ਸ਼ਰਮ ਨਹੀਂ ਆਉਂਦੀ ਚੌਰੇ ਨੂੰ?
ਬੋਤਲ ਲਿਆ ਦੇ ਮੈਨੂੰ।
ਤੂੰ ਕੀ ਸਟੂਲਾ ਜਿਹਾ ਬਣਿਆ ਫਿਰਦਾਂਗਾ?
ਹਾਂ।
ਦੂਜਾ ਲੱਗਦਾਗਾ ਓਏ ਤੂੰ।
ਮੈਂ ਤਾਂ
ਹਾਂ, ਇਹਦਾ ਤੋਤੀ ਓਏ।
ਹੋ ਜਾਣਾ ਵਿਆਹ ਕਰਾਂਗੇ ਬਾਈ ਹੁਣ।
ਕਿਹਦਾ? ਇਹਦਾ?
ਹੋਰ।
ਸਾਰਾ ਦਿਨ ਤਾਂ ਇਹ ਚੁੰਨੀ ਲਈ ਫਿਰਦਾ, ਇਹਦੇ ਤੀਵੀਂ ਕਿੱਥੇ ਖੜ ਜੂ?
ਹਾਂ।
ਅੱਛਾ, ਗਰਮੀ ਆ।
ਭੈਣ ਚੋਦ ਭਈਆ ਬਣਿਆ ਫਿਰਦਾ ਹੈਗਾ।
ਕੁੜੀ ਤਾਂ ਕਦੇ ਠੀਕ ਠਾਕ ਜੀ ਬਸ ਬਾਈ।
ਓਏ, ਤੂੰ ਬਹਿ ਇੱਥੇ, ਤੂੰ ਬਹਿ ਇੱਥੇ।
ਨਹੀਂ, ਮੈਂ ਖੜ।
ਲੱਛਣ ਕਰੀ ਜਾਂਦਾ, ਲੱਛਣ ਕਰੀ ਜਾਂਦਾ। ਆਇਆ ਗਿਆ ਵੀ ਨਹੀਂ ਦੇਖਦਾ, ਆਇਆ ਗਿਆ ਵੀ ਨਹੀਂ ਦੇਖਦਾ, ਸ਼ਰਮ ਮਰ ਜੇ।
ਉਹਦੇ ਯਾਰ।
ਸ਼ਰਮ ਬੰਦਾ ਲੈ ਇਹ।
ਤੂੰ ਬਹਿ ਜਾ ਬਾਈ।
ਮੈਂ ਕੋਠੇ ਤੋਂ ਛਾਲ ਮਾਰਦੀ ਆ, ਮੈਂ ਕੋਠੇ ਤੋਂ ਛਾਲ ਮਾਰਦੀ ਆ। ਮੈਂ ਮਾਰਦੀ ਆ।
ਫੇਰ
ਮੈਂ ਮਾਰਦੀ ਆ। ਮੈਂ ਮਾਰਦੀ
ਫੇਰ ਬਾਕੀ ਭੈਣ ਦੇ।
ਮੈਂ ਆ ਗਈ ਬਸ।
ਥੱਲੇ ਆ ਜਾ।
ਪਾਸੇ ਹੋ ਜਾ, ਮੈਂ ਆ ਗਈ।
ਓਏ ਆ ਜਾ।
ਮੈਂ ਆ ਗਈ।
ਓ ਮੈਂ ਹੱਥ ਬੰਨ੍ਹਦਾ ਤੇਰੇ ਮੂਹਰੇ, ਥੱਲੇ ਆ ਜਾ।
ਇਹਨੂੰ ਮੰਜੇ ਤੇ ਪਾ ਕੇ ਰੱਖ।
ਓ ਭੈਣ ਚੋਦਾ ਤੂੰ।
ਸੱਟ ਇਹਨੂੰ, ਸੱਟ ਦੇ ਥੱਲੇ, ਸੱਟ ਦੇ।
ਥੱਲੇ, ਓਏ ਥੱਲੇ ਆ ਜਾ। ਓਏ ਮੇਰਾ ਗਲ ਵੱਢਤਾ ਓਏ। ਓਏ ਮੇਰਾ ਗਲ ਵੱਢਤਾ।